ਲੈ ਕਹਿੰਦੇ ਨਹੀਂ, ਐਵੇਂ ਤਾਂ ਨਹੀਂ ਕਿਸੇ ਨੇ ਕਿਹਾ, ਕਹਿੰਦੇ ਜਿਹੇ ਜੀ ਦੁਨੀਆ ਹੋ ਰਹੀ ਹੈ ਉਹੋ ਜਿਹਾ ਰੱਬ ਹੋ ਰਿਹਾ। ਆਹ ਦੇਖ ਲੈ, ਕਾਏ ਦਿਨ ਹੋ ਗਏ ਝੜੀ ਲਾਈ ਨੂੰ, ਹਟਦਾ ਹੀ ਨਹੀਂ। ਕਿਸੇ ਮੌਕੇ ਤਾਂ ਮਾੜਾ ਮੋਟਾ ਹਟੇ ਤਾਂ ਦਿਲ ਲੱਗੇ। ਤੇ ਉਹ ਗਿਆ ਸੀ ਆ ਕਿ ਮੈਂ ਸਹੁਰੀ ਜਾਣਾ, ਸਹੁਰਿਆਂ ਦੀ ਬਣ ਕੇ ਬਹਿ ਗਿਆ। ਘਰ ਦੀ ਤਾਂ ਭੋਰਾ ਹੀ ਸੋਚ ਨਹੀਂ ਵੀ ਘਰ ਦੀ ਮੈਂ ਸੋਚ ਰੱਖਾਂ। ਆਹੀ ਝੋਰਾ ਬੜਬੜ ਖਾਈ ਜਾਂਦਾ, ਉੱਤੋਂ ਟਾਈਮ ਹੈ ਮਾੜੇ। ਕਹਿ ਕੇ ਤਾਂ ਗਿਆ ਸੀ ਮੈਂ ਘੰਟੇ 'ਚ ਮੁੜ ਆਊਂਗਾ, ਮੈਂ ਤਾਂ ਹੁਣ ਆ ਜਾਣਾ। ਤੇ ਆਹ ਦੇਖ ਲੈ ਕਿਹੜਾ ਬੇੜਾ ਕਰਤਾ, ਹਜੇ ਤੱਕਰ ਨਹੀਂ ਬੌੜਿਆ। ਲੈ ਖੜਕਾ ਜਿਹਾ ਤਾਂ ਹੋਇਆਗਾ, ਲੱਗਦਾ ਵੀ ਜਿਵੇਂ ਆ ਗਿਆ ਹੁੰਦਾ ਹੈਗਾ। ਹਾਂ ਚੱਲ ਆ ਹੀ ਗਿਆ, ਆ ਗਿਆ।
ਕੀ ਭੂਆ ਇਕੱਲੇ ਕੋਈ ਬੋਲੀ ਜਾਂਦੀ ਆ ਬੈਠੀ?
ਬੇ ਕੀ ਬੋਲੀ ਨਾ ਸੀ, ਮੈਂ ਤਾਂ ਤੇਰੀ ਟੈਨਸ਼ਨ ਪਈ ਵੀ ਸੀ। ਕਹਿ ਕੇ ਤਾਂ ਤੂੰ ਮੈਨੂੰ ਕਿਹਾ ਮੈਂ ਘੰਟੇ ਨੂੰ ਆ ਜਾਊਂਗਾ, ਤੇ ਕਿੰਨਾ ਟਾਈਮ ਲਾਇਆ ਆ ਤੂੰ?
ਉਹ ਤਾਂ ਮੰਮੀ ਢਿੱਲੀ ਹੋ ਗਈ ਸੀ।
ਬੇ ਮੰਮੀ? ਕਿਹੜੀ ਮੰਮੀ?
ਮੀਤ ਦੀ ਮੰਮੀ ਦੀ ਗੱਲ ਕਰਦਾ।
ਮੀਤ ਦੀ ਮੰਮੀ? ਬੇ ਮੈਨੂੰ ਨਹੀਂ ਪਤਾ ਮੰਮਾ ਉਮਾ ਤਾਂ ਸਿੱਧਾ ਕਹੇ ਵੀ ਮੇਰੀ ਸੱਸ ਬਿਮਾਰ ਹੋ ਗਈ ਸੀ।
ਉਹ ਫਿਰ ਉਹ ਵੀ ਮੇਰੀ ਮੰਮੀ ਲੱਗੀ।
ਲੱਗੀ ਤੇਰੀ ਮੰਮੀ।
ਉਹਦਾ ਉਹਨੂੰ ਮਾਨਸਾ ਦਵਾਈ ਦਵਾਉਣ ਵਗ ਗਿਆ ਮੀਤ ਦੀ ਮੰਮੀ ਨੂੰ।
ਅੱਛਾ, ਉਹਨੂੰ ਤਾਂ ਦਵਾਈ ਦਵਾਉਣ ਵਗ ਗਿਆ, ਮੇਰੀ ਤਾਂ ਕੋਈ ਸੋਚ ਨਹੀਂ ਵੀ ਮੇਰੀ ਭੂਆ ਕੱਲੀ ਆ ਘਰੇ। ਆ ਦੇਖਿਆ ਮੀਂਹ ਕਿਵੇਂ ਪਈ ਜਾਂਦਾ, ਤੇ ਜੇ ਮੈਂ ਕਿਤੇ ਡਿੱਗ ਪੈਂਦੀ ਗਿੱਟਾ ਗੁੱਡਾ ਟੁੱਟ ਜਾਂਦਾ ਮੇਰਾ।
ਫਿਰ ਤੈਨੂੰ ਕਿਹਨੇ ਕਿਹਾ ਸੀ ਬਾੜਾਂ 'ਚ ਧੱਕੇ ਖਾਈ ਚੱਲ ਉੱਥੇ?
ਬੇ ਬਾੜਾਂ 'ਚ ਉਹ ਵੀ ਦੇਖਣੇ ਜ਼ਰੂਰੀ ਸੀ, ਹੋਰ ਕੌਣ ਦੇਖਦਾ?
ਬਾਕੀ ਤੇਰੇ ਨਾਲ ਹੈਗੀ ਤਾਂ ਹੈਗੀ ਆ ਆਪਣੀ ਸੁੱਖੀ।
ਬੇ ਪੁੱਤ, ਸੁੱਖੀ ਦੀ ਕੀ ਗੱਲ ਦੱਸਾਂ, ਕੁੜੀ ਜਿਹੜੀ ਨਾਲ ਪੜਦੀ ਆ ਉਹਦੇ, ਉਹਨੇ ਫੋਨ ਕਰਤਾ, ਕਹਿੰਦੀ ਆ ਨਾਲਾ ਪਿੰਡ ਨਹੀਂਗਾ ਇੱਕ ਤਾਂ ਮੱਚ ਜਾਣ, ਮੈਂ ਤਾਂ ਨਾਂ ਹੀ ਭੁੱਲ ਜਾਂਦੀ ਆ ਮੈਂ ਤਾਂ।
ਆ ਬੱਪਿਆਣਾ।
ਤੇ ਹਾਂ ਬੱਪੀਆਣਾ ਵੇ, ਉਹੀ ਗੱਲ, ਸੁਰਤ ਤਾਂ ਮੇਰੀ ਤੇਰੇ 'ਚ ਪਈ ਸੀ, ਮੈਂ ਭੁੱਲ ਗਈ। ਤੇ ਉਹ ਕੁੜੀ ਕਹਿੰਦੀ ਵੀ ਮੇਰਾ ਜਨਮ ਦਿਨ ਅੱਜ, ਆ ਜਾ। ਤੇ ਆ ਹੁਣ ਨਾ ਫੋਨ ਆਇਆ ਸੀ, ਥੋੜਾ ਚਿਰ ਹੋ ਗਿਆ, ਤੇ ਮੈਨੂੰ ਕਹਿੰਦੀ ਮਾਂ ਮੇਰਾ ਐ ਨਹੀਂ ਪਤਾ ਵੀ ਮੈਨੂੰ 2 ਦਿਨ ਲੱਗ ਜਾਣ। ਨਾਲੇ ਪੜ੍ਹੇ ਲਿਖੇ ਜਵਾਕ ਆ ਫਿਰ ਪੁੱਤ, ਜੇ ਅੱਜ ਉਹ ਨਹੀਂ ਜਾਊ ਕਿਸੇ ਦੇ ਤਾਂ ਉਹਦੇ ਕੌਣ ਆਊਗਾ?
ਮੈਂ ਤਾਂ ਭੂਆ ਐਂ ਕਹਿੰਦਾ ਸੀਗਾ, ਜਦੋਂ ਮੈਂ ਆਇਆ ਤਾਂ ਉਦੋਂ ਤੂੰ ਛੱਡ ਆਉਂਦੀ ਆਪ ਜਾ ਕੇ। ਟਾਈਮ ਕਿੰਨਾ ਮਾੜਾ ਅੱਜ ਕੱਲ।
ਵੇ ਟਾਈਮ ਤਾਂ ਹੈਗਾ, ਹੁਣ ਮੈਂ ਤਾਂ ਡੀਕੀ ਗਈ ਤੈਨੂੰ, ਤੂੰ ਤਾਂ ਉੱਥੇ ਹੀ ਬਰੇ ਗੁਜ਼ਾਰ ਤੇ।
ਫਿਰ ਹੁਣ ਐਡੇ ਕੀ ਹੋਇਆ ਸੀਗਾ, ਜਨਮ ਦਿਨ ਦਾ ਹੱਥ ਨੇ ਮਨਾਉਣਗੇ ਉਹ।
ਵੇ ਪੁੱਤ ਮਨਾਉਣਗੇ ਤਾਂ ਹੈਗੇ, ਕੁੜੀਆਂ ਕਾਹਲ ਕਰੀ ਗਈਆਂ ਵੀ ਚੱਲ ਆ ਜਾ, ਚੱਲ ਮਾੜਾ ਮੋਟਾ ਕੋਈ ਹੱਥ ਵਟਾ ਦੂਗਾ ਇਹਨਾਂ ਨਾਲ।
ਨਾਲੇ ਐ ਇਕੱਲੀ ਨੂੰ ਨਾ ਭੇਜਿਆ ਕਰ, ਮੈਂ ਦੱਸਾਂ ਗੱਲ, ਅੱਜ ਕੱਲ ਟਾਈਮ ਪਤਾ ਕਿੰਨਾ ਮਾੜਾ ਹੋ ਰਿਹਾ।
ਨਾਲੇ ਨਾ ਕੁਛ ਨਹੀਂ ਹੁੰਦਾ ਕੱਲੀ ਨੂੰ, ਮੇਰੀ ਕੁੜੀ ਵਰਗੀ ਤਾਂ ਘਰ ਘਰ ਹੀ ਕੁੜੀਆਂ ਹੋਣ, ਐਡੀ ਸਿਆਣੀ ਕੁੜੀ ਆ ਨਾਲੇ।
ਤਾਂ ਤੂੰ ਵੀ ਬਸ ਤੇਰੇ ਵਾਲੀ ਹੱਦ ਹੋਈ ਪਈ ਆ।
ਲੈ ਕਹਿੰਦਾ ਭੂਆ ਤੇਰੇ ਵਾਲੀ ਹੱਦ। ਵੇ ਫਿਰ ਜਦੋਂ ਹੁਣ ਫੋਨ ਕਰਤਾ।
ਮੈਂ ਤੁਹਾਨੂੰ ਦੋਨਾਂ ਨੂੰ ਘਰੇ ਛੱਡ ਕੇ ਗਿਆ।
ਵੇ ਛੱਡ ਕੇ ਤਾਂ ਗਿਆ ਸੀ ਪੁੱਤ, ਫਿਰ ਜਦੋਂ ਹੁਣ ਉਹ ਕਹੀ ਜਾਂਦੀ ਸੀਗੀ, ਕਹਿੰਦੀ ਮੈਂ ਜਾਣਾ ਹੈ ਬਾਗੀ, ਤੇ ਹੁਣ ਤੂੰ ਮੈਨੂੰ ਐਂ ਦੱਸ, ਉਹਨੂੰ ਮਹਾਰਾਣੀ ਨੂੰ ਛੱਡਿਆ ਹੈ ਤੂੰ?
ਆ ਉਹਨੂੰ ਕੱਲ੍ਹ ਨੂੰ ਲੈ ਕੇ ਆਉਂਗਾ, ਉਹ ਫਿਰ ਜ਼ਿਆਦਾ ਢਿੱਲੀ ਸੀ ਉਹਦੀ ਮੰਮੀ, ਤਾਂ ਕਰਕੇ ਮੈਂ ਕਿਹਾ ਚੱਲ ਇੱਕ ਰਾਤ ਲਾ ਲਾ ਤੂੰ।
ਕੱਲ ਨੂੰ ਵੀ ਕੀ ਕਰਾਉਣਾ, ਭਾਵੇਂ 15 ਦਿਨ ਹੋਰ ਛੱਡ ਦੇ, ਭੂਆ ਤਾਂ ਸਾਰੀ ਲਊਗੀ ਕੱਲੀ, ਕੋਈ ਨਹੀਂ।
ਤੇ ਭੂਆ ਤੈਂ ਵੀ ਜਾਣਾ ਹੋਊਗਾ ਫਿਰ, ਐ 15 ਦਿਨ ਕਿਵੇਂ ਛੱਡ ਨੂੰ?
ਨਾ ਤੂੰ ਮੈਨੂੰ ਕੱਢ ਕੇ ਰਾਜੀ ਐ?
ਉਹ ਤੇਰੇ ਫਿਰ ਮੁੰਡੇ ਫੋਨ ਲੱਗ ਜਾਂਦੇ ਕਰਨਾ।
ਵੇ ਦਾਦੇ ਮੋਹਣ ਮੇਰੇ ਮੁੰਡੇ ਖੜਕੇ ਵੇ ਕਰੀ ਜਾਣ ਫੋਨ, ਮੈਂ ਤਾਂ ਤੇਰਾ ਇੰਨਾ ਪਿਆਰ ਆਉਂਦਾ, ਕਹਿੰਦੇ ਹੁੰਦਾ ਕਿ ਪਿਆਰ
ਮੈਂ ਤੇਰਾ ਕਰਕੇ ਹੀ ਕਹਿਣਾਗਾ, ਫਿਰ ਮੁੜ ਕੇ ਉਹ ਨੱਕ ਬੋਲੇ ਜਿਹੇ ਕੱਢਦੇ ਹੁੰਦੇ ਨੇ।
ਕੱਢੀ ਜਾਣ ਤੇ ਕੋਈ ਨਹੀਂ, ਉਹ ਤਾਂ ਕੱਢੀ ਜਾਣਗੇ, ਜਿੱਦੇ ਮਰ ਗਏ ਉਹਦੇ ਕਿਹੜਾ ਸਾਰਨਗੇ ਨੀ ਮਾਂ ਬਿਨਾਂ।
ਨਾਲ ਨਾ ਆਹ ਉਮਰ 'ਚ ਬਾੜਿਆਂ ਬੂੜਾਂ 'ਚ ਨਾ ਤੁਰੇ ਫਿਰਦੇ ਰਿਹਾ ਕਰ, ਮੀਂਹ 'ਚ ਚੂਲਾ ਲੇਂਗੀ ਤੜਾ, ਮੁੜ ਕੇ ਪਈ ਰਹੇਗੀ ਸਾਰੀ ਉਮਰ।
ਓਹੋ ਹੋ, ਚੱਲ ਵੇ ਕਿੰਨਾ ਸੋਚਿਆ,
ਨਾ ਮੁੜ ਕੇ ਤੇਰੇ ਕੋਲ ਇੱਥੇ ਆ ਜਾਣਾ, ਨਾ ਉੱਥੇ ਜਾ ਜਾਣਾ ਮੁੜ ਕੇ।
ਦੇਖ ਲੈ ਮੇਰੇ ਭਤੀਜੇ ਨੇ ਕਿੰਨਾ ਸੋਚਿਆ ਮੇਰੇ ਬਾਰੇ। ਵੀ ਮੈਥੋਂ ਨਾ ਕੱਟੀ ਕਿਆ ਨਹੀਂ ਜਾਂਦਾ, ਹੁਣ ਕੰਮ ਕਰਿਆ ਵਿਆ, ਕੀ ਕਰਾਂ ਮੈਂ?
ਉਹ ਫਿਰ ਮੀਂਹ ਕਣੀ ਤਾਂ ਦੇਖ ਲੈਣਾ ਬੰਦਾ।
ਮੀਂਹ ਕਿੱਥੇ ਉਦੋਂ ਸੀਗਾ, ਮੈਂ ਤਾਂ ਜਦੋਂ ਬਾੜੇ 'ਚ ਗਈ ਉਦੋਂ ਉੱਤਰ ਪਿਆ ਦੜ ਦੜ, ਨਹੀਂ ਜਮਾ ਸੁੱਕ ਪਕਾ ਸੀ ਉਦੋਂ ਤਾਂ।
ਭੂਆ ਰੋਟੀ ਬਣੀ ਪਈ ਆ?
ਵੀ ਰੋਟੀ ਤਾਂ ਬਣੀ ਪਈ ਐ ਨਾ, ਉੱਥੋਂ ਭੁੱਖਾ ਹੀ ਤੌਰ ਤੇ ਤੇਰੇ ਸਹੁਰਿਆਂ ਨੇ ਤੈਨੂੰ।
ਭੁੱਖਾ ਕਾਹਨੂੰ ਭੂਆ, ਮੀਤ ਨੇ ਤਾਂ ਰੋਟੀ ਬਣਾ ਰੱਖੀ ਸੀਗੀ। ਉਹ ਮੀਂਹ ਬੜਾ ਚੜਿਆ ਹੁੰਦਾ ਸੀਗਾ, ਮੈਂ ਕਿਹਾ ਮੁੜ ਕੇ ਕਿਤੇ ਜ਼ਿਆਦਾ ਨਾ ਪੈਣ ਲੱਗ ਜਾਏ, ਕਿਤੇ ਘਰੇ ਨਾ ਹੀ ਜਾਇਆ ਜਾਵੇ, ਘਰੇ ਆਏ ਬਿਨਾਂ ਸਰਦਾ ਵੀ ਨਹੀਂ ਸੀਗਾ। ਮੈਂ ਕਿਹਾ ਚੱਲ ਘਰੇ ਜਾ ਕੇ ਖਾਵਾਂਗੇ।
ਚੱਲ ਇਹ ਵੀ ਤੇਰੀ ਗੱਲ ਠੀਕ ਐ। ਤੂੰ ਐਂ ਕਰ, ਆ ਕੱਪੜੇ ਭਿੱਜੇ ਪਏ ਆ ਤੇ ਕੱਪੜੇ ਲੈ ਉਹਦੇ ਬਦਲ, ਮੈਂ ਰੋਟੀ ਲਿਆਉਣੀ ਆ ਪਾ ਕੇ ਤੈਨੂੰ, ਰੋਟੀ ਤਾਂ ਭੂਆ ਦੇ ਹੱਥ ਦੀ ਸਵਾਦ ਲੱਗੂਗੀ।
ਹਾਂ, ਮੈਂ ਕੱਪੜੇ ਦਾ ਬਦਲ ਲਾ, ਕੋਈ ਗੱਲ ਨਹੀਂ।
ਮੈਂ ਲਿਆਉਣੀ ਆ ਪਾ ਕੇ।
ਕਿੱਧਰ ਪਾ ਗਏ ਭਤੀਜ? ਕੱਲ ਮੈਂ ਬਾਹਰ ਖੜਕਾ ਖਾ ਕੇ ਆਇਆ ਤੁਹਾਡਾ, ਕਿਸੇ ਨੇ ਬਾਹਰ ਹੀ ਨਹੀਂ ਖੋਲਿਆ।
ਮੈਂ ਤਾਂ ਸਹੁਰੀ ਵਗ ਗਿਆ ਸੀਗਾ, ਉਹ ਮੀਤ ਦੀ ਮੰਮੀ ਢਿੱਲੀ ਜਿਹੀ ਹੋ ਗਈ ਸੀਗੀ, ਮੈਂ ਉਹਨੂੰ ਮਾਨਸਾ ਦਵਾਈ ਦਵਾ ਕੇ ਫੇਰ ਛੱਡ ਕੇ ਆ, ਫੇਰ ਆਇਆ ਘਰੇ।
ਚਲ ਉਹ ਤਾਂ ਜਮਾਈ ਭਾਈ ਦਾ ਹੱਕ ਹੁੰਦਾ ਹੈਗਾ ਖੈਰ।
ਤੇ ਮੈਂ ਤੈਨੂੰ ਲਿਆ ਕੇ ਫੜਾਉਣਾ ਪੈਸੇ ਤਾਂ, ਕੋਈ ਗੱਲ ਨਹੀਂ।
ਅੱਛਾ।
ਹਾਂ, ਕਰੀ ਆ ਤੂੰ ਹੁਣ?
ਚੱਲ ਕੋਈ ਨਾ, ਫੜਾ ਜੀ। ਹਾਂ, ਘਰੀ ਆ। ਇੱਕ ਸੱਚ ਮੈਂ ਤੈਨੂੰ ਹੋਰ ਗੱਲ ਕਰਨੀ ਸੀ।
ਹਾਂ,
ਉਹ ਪ੍ਰਾਹੁਣੇ ਦਾ ਫੋਨ ਆਇਆ ਸੀ ਰਜਿੰਦਰ ਦਾ। ਉਹ ਕਹਿੰਦਾ ਵੀ ਮੇਰੇ ਨਾਲ ਤੋਰ ਦੋ, ਮੈਂ ਹੁਣ ਸੁਧਰ ਗਿਆ।
ਕੀ ਕਹਿਣਾ ਸੀਗਾ?
ਮੈਂ ਚੱਲ ਭਾਈ ਤੂੰ ਆ ਜੀ ਕੇਰਾਂ। ਮੈਂ ਤਾਂ ਉਹਨੂੰ ਕਿਹਾ ਸੀ ਮੈਂ ਚਾਰ ਬੰਦੇ ਲੈ ਆਈ ਨਾਲ। ਬੰਦੇ
ਉਹ ਤੂੰ ਉਹਨੂੰ ਕਿਉਂ ਸੱਦ ਲਿਆ ਯਾਰ, ਉਹ ਕੁੱਟ ਖਾ ਕੇ ਜਾਂਦਾ ਹੁੰਦਾ ਇਹ ਵਾਰੀ।
ਕੇਰਾਂ ਆਪਾਂ ਇਕੱਠ ਵੱਠ ਕਰ ਲਾਂਗੇ, ਤੇਰੇ ਵਾਲੇ ਪਾਸੇ ਸੱਦ ਲਾਂਗੇ, ਆਪਾਂ ਸਾਰੇ ਜਾਣੇ ਬਹਿ ਕੇ ਗੱਲਬਾਤ ਕਰ ਲਾਂਗੇ। ਐਂ ਹੁਣ ਘਰੇ ਕਿੰਨਾ ਚਿਰ ਬਿਠਾਈ ਰੱਖਾਂ ਕੁੜੀ ਨੂੰ?
ਉਹਦੀ ਕਰਤੂਤ ਤਾਂ ਹੈ ਨਹੀਂ ਯਾਰ ਰੱਖਣ ਵਾਲੀ।
ਉਹ ਤਾਂ ਦੇਖ, ਆਪਾਂ ਰੰਗ ਢੰਗ ਦੇਖਾਂਗੇ, ਜੇ ਕੋਈ ਬੰਦਾ ਉਹਦੇ ਨਾਲ ਆਊਗਾ, ਚਾਰ ਬੰਦਿਆਂ 'ਚ ਗੱਲ ਕਰਕੇ ਤੋਰਾਂਗੇ।
ਹੁਣ ਆਪ ਮੇਰੀ ਗੱਲ ਹੁਣ ਆਪਾਂ ਇਕੱਲੇ ਇਹ ਮੰਨ ਲਾ ਕੁੜੀ ਦਾ ਆਪਾਂ ਨੁਕਸ ਕੱਢੀ ਜਾਂਦੇ ਹਾਂ, ਕੁੜੀ 'ਚ ਵੀ ਹੋਵੇ ਵੀ ਮੰਨ ਲਾ ਤਾਂ ਵੀ ਆ ਨਾ, ਨੁਕਸ ਤਾਂ ਸਾਰਾ ਉਸੇ 'ਚ ਹੀ ਆ।
ਉਹ ਤਾਂ ਪਤਾ ਹੀ ਆ ਹੁਣ ਆਪਾਂ ਨੂੰ ਤਾਂ। ਉਹ ਭਾਈ ਆਪਾਂ ਵਿਆਹੀ ਆ, ਆਪਾਂ ਘਰੇ ਬਿਠਾਉਣ ਵਾਸਤੇ ਥੋੜੀ ਵਿਆਹੀ ਆ। ਕੋਈ ਮਾੜਾ ਮੋਟਾ ਜੇ ਕੋਈ ਵਿਗੜ ਜਾਂਦਾ, ਉਹਨੂੰ ਸੁਧਾਰਨਾ ਵੀ ਪੈਂਦਾ ਹੁੰਦਾ।
ਉਹ ਗੱਲ ਤਾਂ ਐਂ ਆ, ਹੁਣ ਜੇ ਤਾਂ ਕੋਈ ਦੋ ਬੰਦੇ ਲੈ ਕੇ ਉਹ ਫੇਰ ਤਾਂ ਤੋਰ ਦਿਆਂਗੇ। ਜੇ ਤਾਂ ਹੁਣ
ਉਹੀ ਤਾਂ ਮੈਂ ਇਕੱਲੇ ਨਾਲ ਥੋੜੀ ਤੋਰਾਂਗੇ, ਆਪਾਂ ਉਹਦੇ ਨਾਲ ਗੱਲ ਕਰਾਂਗੇ। ਜੇ ਆ ਇਕੱਲਾ ਆ ਵੀ ਗਿਆ, ਗੱਲ ਕਰਕੇ ਉਹਨੂੰ ਕਹਿ ਦਾਂਗੇ ਭਾਈ ਤੇਰੇ ਪਿੰਡ ਦੀ ਪੰਚਾਇਤ ਸੱਦ ਲੈ, ਅਸੀਂ ਪੰਚਾਇਤ 'ਚ ਆ ਜਾਂਗੇ, ਪੰਚਾਇਤ 'ਚ ਗੱਲ ਕਰ ਲਾਂਗੇ ਆਪਾਂ ਉਹਦੇ ਨਾਲ।
ਚੱਲ ਸੱਦ ਲਾ ਫਿਰ, ਇੱਕ ਮੌਕਾ ਹੋਰ ਦੇਖ ਲੈਂਦੇ, ਹੋਰ ਕੀ ਆ।
ਪਰ ਤੇਰੇ ਬੰਨੀ ਬਹਿ ਜਾਂਗੇ, ਉੱਧਰ ਕੱਟ ਲਾਂਗੇ ਇਕੱਠ।
ਕੋਈ ਗੱਲ ਨਹੀਂ, ਲੈ ਆਈ।
ਹੋਰ ਕਹਿ ਦੂੰਗਾ ਮੈਂ ਉਹਨੂੰ, ਉੱਧਰ ਆ ਜਾਊਗਾ।
ਚਾਬੀਆਂ ਵੀ ਇੱਥੇ ਹੀ ਰੱਖਦੀ ਹੁੰਦੀ ਆ ਕਣਸ ਤੇ ਹਨਾ। ਇੱਥੇ ਤਾਂ ਹੈ ਹੀ ਨਹੀਂ ਚਾਬੀ।
ਰੱਖ ਕਿੱਥੇ ਗਈ ਚਾਬੀਆਂ? ਫੋਨ ਵੀ ਮੇਰਾ ਤਾਂ ਉੱਧਰ ਪਿਆ, ਫੋਨ ਲਾ ਕੇ ਪੁੱਛਾਂ।
ਗੁਰਪ੍ਰੀਤ, ਕੀ ਭਾਈ ਜਾਂਦਾ ਪੁੱਤ?
ਉਹ ਤਾਂ ਭੂਆ ਮੀਤ ਪਤਾ ਨਹੀਂ ਚਾਬੀਆਂ ਕਿੱਥੇ ਧਰ ਗਈ ਅਲਮਾਰੀ ਦੀਆਂ। ਉਹ ਚਾਚੇ ਨੂੰ ਮੈਂ ਪੈਸੇ ਦੇਣੇ ਸੀਗੇ।
ਮੈਨੂੰ ਐ ਲੱਗਦਾ ਇਹਨੇ ਤਾਂ ਉਹ ਗੱਲ ਕਰਤੀ ਆਖੇ ਕੱਲ ਦੀ ਭੂਤਨੀ ਸੇਵਾ ਚੱਦ ਆ, ਹੁਣੀ ਲੀਡਰ ਨਹੀਂ ਬਣ ਗਈ, ਚਾਬੀਆਂ ਨਾਲ ਲੈ ਗਈ ਲੈ ਹੁਣੇ ਤੋਂ ਹੀ।
ਹੋਰ ਭੂਆ, ਅੱਗੇ ਤਾਂ ਇੱਥੇ ਰੱਖਦੀ ਹੁੰਦੀ ਸੀ ਚਾਬੀਆਂ ਉਹ।
ਬੇ ਤਾਂ ਬਾਹਲੀ ਵੱਡੀ ਪ੍ਰਧਾਨ ਕਹਾਉਣ ਲੱਗ ਗਈ।
ਹੁਣ ਮੈਂ ਅਗਲੇ ਨੂੰ 2 ਦਿਨ ਪਹਿਲਾਂ ਲੇਟ ਹੋ ਗਿਆ, ਪੈਸੇ ਦੇਣੇ ਸੀਗੇ, ਅਗਲੇ ਦਾ ਮੁੜ ਕੇ ਟਾਈਮ ਟੱਪੀ ਜਾਂਦਾਗਾ।
ਤੂੰ ਐ ਕਰਦਾ, ਫੋਨ ਲਾ ਤੂੰ ਮੇਰੇ ਸਾਹਮਣੇ।
ਫੋਨ ਤਾਂ ਮੈਂ ਦੋ ਤਿੰਨ ਵਾਰੀ ਲਾ ਲਿਆ, ਨੋਟਰ ਚ ਬੁਲਾਈ ਜਾਂਦਾਗਾ। ਮੀਂਹ ਦਾ ਕਰਕੇ ਹੁਣ ਫੋਨ ਕਿਹੜਾ ਲਾਦਾਗਾ।
ਅੱਛਾ, ਫੋਨ ਲੱਗਦਾ ਨਹੀਂ। ਵੇ ਮੈਨੂੰ ਤਾਂ ਐ ਲੱਗਦਾ ਜਾ ਕੇ ਨਾ ਇਹ ਤਾਂ ਪੇਕਿਆਂ ਦੀ ਬਣ ਗਈ। ਰਿਸ਼ਤਾ ਤਾਂ ਮੈਂ ਐ ਕਰਾਇਆ ਸੀ ਜਾਏ ਵੱਡੀ ਦਾ, ਮਹਾ ਘਰ ਵਸਾ ਲੂਗੀ, ਪਰ ਮੈਨੂੰ ਹੀ ਲੱਗਦੀ ਐ ਘਰ ਵਸਾਉਂਦੀ।
ਫਿਰ ਤੂੰ ਕਹੇ ਇਹਨੇ ਬਲੱਡ ਵਧਾ ਕੇ ਖੜ ਜਾਨਾ।
ਵੇ ਫਿਰ ਹੁਣ ਤੂੰ ਸੱਚੇ ਬੋਲਦਾ, ਹੁਣ ਤਾਂ ਮੈਂ ਤੇਰੇ ਕੋਲ ਕਰਾਉਂ ਫਿਰ, ਜਦੋਂ ਗਲਤੀ ਉਹਦੀ ਹੈਗੀ।
ਉਹ ਛੇਕੜ ਨੂੰ ਮੈਨੂੰ ਜਾਂਦੇ ਹੋਏ ਮੈਨੂੰ ਫੜਾ ਜਾਂਦੀ ਚੱਕ ਕੇ।
ਵੇ ਮੈਂ ਕਿਹੜਾ ਖਾਂਦੀ ਸੀ ਜੇ ਮੈਨੂੰ ਦੱਸ ਦਿੰਦੀ? ਉਦੋਂ ਦੀ ਮੈਂ ਰਹਿੰਦੀ ਨਹੀਂ ਸੀ ਇਸ ਘਰ ਦੇ ਵਿੱਚ।
ਮਾੜਾ ਭਾਲ ਲਾ।
ਮੈਂ ਕਿੱਥੇ ਭਾਲ ਲਾਂ ਵੀ ਜੇ ਤੈਨੂੰ ਤੇ ਜਾਂ ਮੈਨੂੰ ਕਿੱਥੇ ਦੱਸਣਗਾ।
ਉਹ ਹੁਣ ਮੈਂ ਉਹਨੂੰ ਕਹਿ ਕੇ ਆਇਆ, ਮੈਂ ਕਿਹਾ ਤੂੰ ਘਰੇ ਰਹੀ, ਮੈਂ ਤੇਰੇ ਵਾਸਤੇ ਪੈਸੇ ਲੈ ਕੇ ਆਉਣਾ।
ਦੇਖ ਲੈਨੀ ਆ ਫਿਰ, ਦੇਖਾਂ ਕੀ ਆ, ਕਿਤੇ ਤੈਨੂੰ ਕਾਹਲੀ ਚ ਨਾ ਪਤਾ ਲੱਗਿਆ ਹੋਵੇ ਹਨਾ।
ਤੂੰ ਤਾਂ ਨੀ ਕਿਸੇ ਪਾਸੇ ਹੱਥ ਗੋਦੇ ਦੇ ਸਿਰ ਤੇ।
ਵੇ ਨਾ ਪੁੱਤ, ਮੈਂ ਕਿੱਥੇ, ਮੈਂ ਤਾਂ ਅੰਦਰ ਹੀ ਨਹੀਂ ਵੜੀ।
ਅੱਗੇ ਤਾਂ ਫੋਟੋ ਮੰਗ ਰੱਖਦੀ ਹੁੰਦੀ ਸੀ ਉਹ।
ਬਸ ਉਹ ਤਾਂ ਨਾਲ ਹੀ ਲੈ ਗਈ। ਵੇ ਹੋਰ ਭਾਈ ਠੀਕ ਐ?
ਹਾਂ ਜੀ, ਠੀਕ ਠਾਕ, ਵਧੀਆ ਘਰੇ ਹੋ?
ਘਰੇ ਪੁੱਤ ਸਾਰੇ ਠੀਕ ਠਾਕ ਐ?
ਹਾਂ ਜੀ ਭੂਆ ਜੀ, ਸਾਰੇ ਠੀਕ ਹੈ ਜੀ। ਤੇ ਮੈਂ ਤਾਂ ਪ੍ਰੀਤ ਨੂੰ ਲੈਣ ਆਇਆ ਸੀਗਾ।
ਇਹੋ ਜਿਹੀ ਤਾਂ ਕੋਈ ਗੱਲ ਨਹੀਂ ਪੁੱਤ, ਪ੍ਰੀਤ ਨੂੰ ਤਾਂ ਅਸੀਂ ਤੋਰ ਦਈਏ, ਪਰ ਤੇਰੇ 'ਚ ਬਹੁਤ ਕਮੀਆਂ ਨੇ। ਪਹਿਲਾਂ ਜਿਹੜੀਆਂ ਤੂੰ ਕਰਦਾ ਹੈਗੀਆਂ, ਉਹ ਗਲਤੀਆਂ ਤੂੰ ਸੁਧਾਰਨੀਆਂ ਪੈਣਗੀਆਂ ਤੈਨੂੰ, ਫੇਰ ਤਾਂ ਅਸੀਂ ਤੋਰ ਦਈਏ। ਅਸੀਂ ਘਰੇ ਬਿਠਾ ਕੇ ਕੀ ਕਰਨਾ ਉਹਨੂੰ?
ਵੇ ਗੱਲ ਸੁਣ ਵੀਰਾ ਮੇਰੀ, ਕਦੋਂ ਮਰਜ਼ੀ ਆ ਜਾੜ ਦੇ, ਕਦੋਂ ਮਰਜ਼ੀ ਵਸਾ ਦੇ, ਕੁੜੀ ਤਾਂ ਇੱਕ ਨਾ ਤੋਰਨੀ ਪਊ ਆਪਾਂ ਨੂੰ ਉੱਥੇ।
ਉਹ ਤੋਰ ਤਾਂ ਦੇਵਾਂਗੇ, ਗੱਲ ਤਾਂ ਐਂ ਗੱਲ ਕਰਕੇ ਹੀ ਤੋਰਾਂਗੇ।
ਗੱਲ ਕਰਨ ਨੂੰ ਪੁੱਤ ਕੀ ਹੋਇਆ, ਇਹ ਤਾਂ ਕਿੰਨਾ ਮਰਜ਼ੀ ਵਧਾ ਲਾ ਗੱਲ ਨੂੰ ਤੂੰ।
ਭੂਆ
ਨਾਲੇ ਭੈਣੇ, ਤੈਨੂੰ ਵੀ ਪਤਾ ਹੀ ਹੈਗਾ ਕਿੰਨਾ ਕੁੱਟਿਆ ਮਾਰਿਆ ਇਹਨੇ। ਇਹਨੂੰ ਵੀ ਆਉਣੀ ਚਾਹੀਦੀ ਐ ਸੌਂਗਾ, ਇਹਨੂੰ ਲੱਗਣ ਦੇ ਤੱਤੀ, ਇਹਨੂੰ ਫੇਰ ਪਤਾ ਲੱਗੂਗਾ।
ਤੂੰ ਮੇਰੀ ਗੱਲ ਸੁਣ, ਕਹਿੰਦੇ ਦੋ ਭਾਂਡੇ ਹੋਣਗੇ ਤਾਂ ਖੜਕਣਗੇ। ਚੱਲ ਐਂ ਤਾਂ ਘਰਾਂ ਚੱਲਦੇ ਰਹਿੰਦੇ ਆ, ਕਿੰਨਾ ਕੁ ਚਿਰ ਵਹਾਈ ਰੱਖਾਂਗੇ?
ਮੈਂ ਮੰਨਦੀ ਆ ਭੈਣੇ ਵੀ ਖੜਕਦੇ ਹੁੰਦੇ ਨੇ ਦੋ ਭਾਂਡੇ, ਪਰ ਇੰਨਾ ਵੀ ਨਹੀਂ ਬੰਦੇ ਨੂੰ ਧੱਕਾ ਕਰਨਾ ਚਾਹੀਦਾ। ਆਖਰ ਨੂੰ ਸਾਮੂਗੀ ਤਾਂ ਇਹੀ।
ਸਾਮੂਗੇ ਤਾਂ ਹੈਗੀ, ਐਂ ਕੀ ਪਤਾ ਵੀ ਆਪਣੀ ਕੁੜੀ 'ਚ ਕੋਈ ਨਿਕਲਿਆ ਹੋਵੇ ਮਾੜਾ ਮੋਟਾ।
ਤੂੰ ਕਦੇ ਦੇਖਿਆ ਇੱਥੇ ਕੁੜੀ ਨੂੰ ਕਦੇ ਬੋਲਦੇ ਆਪਣੇ?
ਬੋਲਦੀ ਤਾਂ ਨਹੀਂ ਦੇਖਿਆ, ਤੈਨੂੰ ਐਵੇਂ ਲੱਗਦੀ ਆ ਮਿੰਨੀ ਜਿਹੀ ਉਹ।
ਫੇਰ
ਭੂਆ ਇਹਦੇ ਲੱਛਣ ਹੈਗੇ ਆ ਕੁੜੀ ਲੈਣ ਵਾਲੇ? ਆ ਬੈਠਾ ਦੇ ਲਾ, ਲੱਥ ਲੈ ਕਰ ਓਏ। ਕੁੜੀ ਲੈਣ ਆਇਆ ਕਿ ਤੂੰ ਇੱਥੇ ਵਿਆਹ ਤੇ ਆਇਆ ਤੂੰ?
ਕੋਈ ਗੱਲ ਨਹੀਂ ਸਾਲਾ ਸਾਹਿਬ, ਫੇਰ ਕੀ ਹੋ ਗਿਆ?
40 ਵਾਰੀ ਤਾਂ ਤੂੰ ਲਾਂਭੇ ਆ ਗਏ ਤੇਰੇ ਕੁੜੀ ਦੇ।
ਚਲੋ ਭੂਆ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀ
ਚੱਲ ਕੋਈ ਨਾ, ਇੰਨਾ ਰੁੱਖਾ ਨਹੀਂ ਬੋਲਦੇ ਹੁੰਦੇ, ਪ੍ਰਾਹੁਣਾ ਧਰਾਉਣਾ ਫਿਰ ਵੀ ਗੁਰਪ੍ਰੀਤ।
ਵੀ ਦੇਖੋ।
ਤੀਜੇ ਦਿਨ ਪੰਚਾਇਤ ਇਕੱਠੀ ਹੋ ਕੇ ਆ ਜਾਂਦੀ ਆ, ਉਹੀ ਗੱਲ ਆ ਕਿ ਇੱਥੇ ਇਹੀ ਗੱਲਾਂ ਹੁੰਦੀਆਂ ਇਹਦੀਆਂ, ਮੈਨੂੰ ਮਾਫ ਕਰ ਦੇ, ਮੈਂ ਦੁਬਾਰਾ ਕਰਦਾ ਨਹੀਂ। ਇਹਦੀ ਕਰਤੂਤ ਉਹੀ ਹੁੰਦੀ ਆ ਜਾ ਕੇ ਘਰੇ।
ਨਾਲੇ ਤੁਸੀਂ ਐਂ ਦੇਖ
ਮੈਂ ਤੈਨੂੰ ਦੱਸਤੀ ਗੱਲ, ਤੈਨੂੰ ਲਾਸਟ ਵਾਰੀ ਆ ਇਹ।
ਤੇ ਤੈਨੂੰ ਨਾ ਉੱਥੇ ਘੜੀਸ ਕੇ ਬੰਨ ਕੇ ਲਿਆਊਂ ਮੈਂ ਤੈਨੂੰ ਗੱਡੀ ਮਾਰ, ਤੈਨੂੰ ਦੱਸੀ ਗੱਲ।
ਨਾਲੇ ਤੁਸੀਂ ਐਂ ਦੇਖੋ, ਕੱਲਾ ਜਾਣਾ ਆ ਗਿਆ ਲੈਣ ਇਹ, ਇਹਨੂੰ ਆਪ ਨੂੰ ਨਹੀਂ ਆਈ ਮੈਂ ਇੱਕ ਅੱਧਾ ਬੰਦਾ ਲੈ ਕੇ ਆਵਾਂ ਨਾਲ? ਐਂ ਭਲਾ ਕੁੜੀ ਕਿਵੇਂ ਤੋਰ ਦਾਂਗੇ ਇਹਦੇ ਸਾਰੇ?
ਚਾਚਾ, ਇਹਨਾਂ ਕੰਨ ਤੋਂ ਮਲੰਗ ਨਾਲ ਯਾਰ, ਇਹਨੂੰ ਤਾਂ ਕੋਈ ਮੰਗਾ ਗਲਾਸ ਨਹੀਂ ਦਾ ਪਾਣੀ ਦਾ ਘਰੇ।
ਚੱਲ ਕੋਈ ਨਹੀਂ, ਆਪਾਂ ਕਿਹੜਾ ਜਾ ਕੇ ਦੇਖ ਕੇ ਆਏ ਆ ਪੁੱਤ।
ਚਾਚਾ, ਮੈਂ ਤਾਂ ਭੈਣ ਤੋਰਨਾ ਯਾਰ ਨਾਲ, ਸਿੱਧੀ ਗੱਲ ਹੈ ਮੇਰੇ ਲਈ।
ਓਏ ਘਰ ਆਏ ਨਹੀਂ ਹੁੰਦੇ ਚੱਲਦੇ ਕੰਜਰਾ, ਤੋਰਦੇ ਨਹੀਂਗੇ।
ਨਾ ਕੱਲਾ ਆ ਗਿਆ ਇਹ ਮੂੰਹ ਚੱਕ ਕੇ, ਨਾਲ ਲੈ ਕੇ ਆਉਣਾ ਸੀ ਕਿਸ ਨੂੰ।
ਕੋਈ ਨਹੀਂ, ਆਪਾਂ ਗੱਲ ਕਰਕੇ ਤੋਰਾਂਗੇ, ਆਪਾਂ ਕਿਹੜਾ ਅੱਜ ਤੋਰਨ ਲੱਗੇ ਆ।
ਆਪਾਂ ਕਿਹੜਾ ਐ ਤੁਰੀ ਜਾਂਦੇ ਹਜੇ, ਜਿੱਥੇ ਇੰਨਾ ਚਿਰ ਹੋ ਗਿਆ ਬੈਠੀ ਨੂੰ ਹੋਰ ਬਹਿ ਜੂਗੀ।
ਐਂ ਕਿਵੇਂ ਚਾਚਾ ਯਾਰ?
ਪਰ ਇਹਦੇ ਨੱਕ ਨਾਲ ਲਕੀਰਾਂ ਕਢਾ ਕੇ ਫੇਰ ਭੇਜੂ।
ਮੈਂ ਲੱਤਾਂ ਤੋੜ ਦੇ ਮੁੜ ਕੇ ਬੋਲੇ ਕੁੜੀ ਨੂੰ। ਸਾਰਾ ਦਿਨ ਦਾਰੂ ਪੀ ਲੂਗਾ, ਮੂਤ ਪੀ ਲੂਗਾ, ਕੁੱਟਦਾ ਕੁੜੀ ਨੂੰ ਇਹ।
ਕੋਈ ਨਹੀਂ, ਕੋਈ ਨਹੀਂ, ਆਪਾਂ ਕਰਾਂਗੇ ਗੱਲ ਕਰਕੇ, ਆਪਾਂ ਫੇਰ ਹੀ ਤੋਰਾਂਗੇ। ਉਹ ਤਾਂ ਸਾਨੂੰ ਵੀ ਪਤਾ ਹੈਗਾ ਪੁੱਤ।
ਹਾਏ ਹਾਏ, ਕੰਜਰ ਪਤਾ ਨਹੀਂ ਕਿੱਧਰੋਂ ਆ ਗਿਆ। 2 ਕੁ ਮਹੀਨੇ ਬਾਅਦ ਪੰਚਾਇਤਾਂ ਇਕੱਠੀਆਂ ਕਰਕੇ ਆ ਜਾਂਦਾਗਾ। ਮੈਂ ਤਾਂ ਡਰਦੀ ਗਈ ਨਹੀਂ, ਮੈਂ ਤਾਂ ਵੀਰੇ ਨੂੰ ਤੋਰਤਾ। ਹਾਏ, ਹੀ ਨਹੀਂ ਪਤਾ ਚਾਚੇ ਵਰਗੇ ਮੈਨੂੰ ਤੋਰ ਦੇਣ। ਮੇਰਾ ਤਾਂ ਜਮਾ ਜੀ ਨਹੀਂ ਕਰਦਾ ਜਾਣ ਨੂੰ। ਉੱਥੇ ਫੇਰ ਉਹੀ ਕੰਜਰ ਕਲੇਸ਼ ਰੱਖਿਆ ਕਰੂ। ਉਹਨੇ ਕਿਹੜਾ ਸੁਧਰਨਾਗਾ, ਨਾ ਉਹ ਸੁਧਰੇ। ਹਾਏ, ਪਤਾ ਨਹੀਂ ਕੀ ਬਣੂਗਾ, ਮੈਨੂੰ ਤਾਂ ਬਾਹਲੀ ਟੈਨਸ਼ਨ ਹੋਈ ਜਾਂਦੀ ਆ।
ਦੇਖੋ ਜੀ, ਜੋ ਬੋਲਣਾ ਮੈਨੂੰ ਬੋਲ ਲਓ, ਮੈਨੂੰ ਪਤਾ ਮੈਂ ਗੁਨਾਹਗਾਰ ਹਾਂ, ਮੈਥੋਂ ਗਲਤੀਆਂ ਹੋਈਆਂ ਨੇ। ਪੰਚਾਇਤ ਦੇਖੋ ਰੱਬ ਦਾ ਰੂਪ ਹੁੰਦੀ ਆ, ਤੇ ਆਹ ਦੇਖ ਲਓ ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾਗਾ ਵੀ ਚਲੋ ਹੁਣ ਮੈਨੂੰ ਮਾਫ ਕਰ ਦਿਓ ਤੇ ਤੁਸੀਂ ਹੁਣ ਪ੍ਰੀਤ ਨੂੰ ਮੇਰੇ ਨਾਲ ਤੋਰ ਦਿਓ, ਤੇ ਮੈਂ ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ। ਕਿਉਂ ਭੂਆ ਜੀ?
ਪੁੱਤ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ। ਜਦੋਂ ਤੂੰ ਮਾਫੀ ਮੰਗ ਲਈ, ਹੋਰ ਇਹਦੇ ਉੱਤੋਂ ਕੀ ਰਹਿ ਗਿਆ? ਆ ਤਾਂ ਬਾਹਲੀ ਵਧੀਆ ਤੂੰ ਗੱਲ ਕਰੀ ਜਿਹੜੀ ਤੂੰ ਮਾਫੀ ਮੰਗ ਲਈ। ਮੈਂ ਤੇਰੇ ਨਾਲ ਆ ਪੁੱਤ, ਬਰਾਬਰ ਖੜੀ ਆ ਮੈਂ ਤੇਰੇ।
ਕੋਈ ਨਾ, ਆਪਾਂ ਪ੍ਰੀਤ ਨੂੰ ਸੱਦ ਲੈਂਦੇ ਆ, ਉਹਨੂੰ ਪੁੱਛ ਲੈਂਦੇ ਆ ਕੀ ਕਹਿੰਦੀ ਆ ਉਹ।
ਲੈ ਉਹ ਕਿ ਪ੍ਰੀਤ ਨੂੰ ਸੱਦ ਲੈਣੇ, ਪ੍ਰੀਤ ਨੂੰ ਪੁੱਛ ਲੈਣੇ, ਕਿਹੜੀਆਂ ਗੱਲਾਂ ਕਰਦਾ ਵੇ ਮੁੰਡਿਆ ਤੂੰ?
ਭੂਆ, ਮਾਫੀ ਤਾਂ ਇਹਨੇ ਪਹਿਲਾਂ ਵੀ ਬਾਹਲੇ ਵਾਰ ਮੰਗੀ ਐ।
ਮੇਰੀ ਗੱਲ ਸੁਣ ਲਾ, ਜਦੋਂ ਨੀਵਾਂ ਹੋ ਕੇ ਆ ਗਿਆ ਨਾ ਘਰੇ, ਭਾਵੇਂ ਹੁਣ ਤੇ ਛਿੱਤਰ ਮਾਰ ਲੈ ਜਵਾਕ ਦੇ ਤੂੰ।
ਉਹ ਗੱਲ ਐ ਨਹੀਂ ਹੁੰਦੀ ਭਾਈ, ਜਿਹੜੇ ਨੇ ਜਿਹਦੇ ਨਾਲ ਹੋਈਆਂ ਹੁੰਦੀਆਂ ਨੇ ਉਹਨੂੰ ਪਤਾ ਹੁੰਦਾਗਾ। ਆਪਾਂ ਆਪਦੇ ਧੱਕੇ ਨਾਲ ਕੁੜੀ ਨੂੰ ਤੋਰ ਦੇ ਕਹੂਗੀ ਵੀ ਮੈਨੂੰ ਹੁੰਦਾ
ਇਹ ਤਾਂ ਹੈ ਕਿ ਦੋ ਹੱਥ ਬੰਨ ਕੇ ਇੱਥੇ ਮਾਫੀ ਮੰਗ ਕੇ ਲੈ ਜਾਂਦਾ ਇਹ, ਕਈ ਵਾਰੀ ਪਹਿਲਾਂ ਲੈ ਗਿਆ ਇਹ।
ਤੂੰ ਮੇਰੀ ਗੱਲ ਸੁਣ ਲਾ, ਜਿਹੜੀਆਂ ਪਿਛਲੀਆਂ ਗੱਲਾਂ ਉਹਨਾਂ ਤੇ ਰੇਤਾ ਪਾਓ ਤੁਸੀਂ, ਕੁਛ ਨਹੀਂ ਹੁੰਦਾ।
ਜਿਹਦੇ ਇੱਕ ਅੱਧੀ ਵਾਰੀ ਹੋਇਆ ਹੋਵੇ ਫਿਰ ਵੀ ਹੋਵੇ।
ਹੁਣ ਤੁਸੀਂ ਤੋਰ ਦਿਓ ਕੁੜੀ ਨੂੰ।
ਨਹੀਂ, ਕੇਰਾਂ ਤਾਂ ਆਪਾਂ ਨੂੰ ਪ੍ਰੀਤ ਦੀ ਰਾਇ ਲੈਣੀ ਚਾਹੀਦੀ ਆ।
ਪ੍ਰੀਤ ਤਾਂ ਕਹੂ ਮੈਂ ਤਾਂ ਜਾਂਦੀ ਨਹੀਂ।
ਐਂ ਤਾਂ ਕਿਉਂ ਕਹੂਗੀ ਜਾਂਦੀ ਨਹੀਂ? ਆਪਾਂ ਕੋਈ ਗੱਲ ਕਰਕੇ ਹੀ ਤੋਰਾਂਗੇ, ਤੋਰਾਂਗੇ।
ਸਮਝਾ ਕੇ ਤੋਰਾਂਗੇ, ਐ ਕੋਈ ਨਹੀਂ।
ਐਂ ਤਾਂ ਤੋਰਦੇ ਵੀ ਨਹੀਂ, ਨਾ ਆਪਾਂ ਉਹਨੂੰ ਘਰੇ ਬਿਠਾ ਸਕਦੇ ਆ, ਨਾ ਆਪਾਂ ਐਂ ਤੋਰ ਸਕਦੇ ਆ ਉਹਨੂੰ।
ਬਾ ਮੈਂ ਤਾਂ ਗੱਲ
ਤੇ ਨਾ ਜਦੋਂ ਮੈਨੂੰ ਕਹਿ ਦਿੰਦੇ ਹੁੰਦੇ ਸੀ ਤੁਸੀਂ ਆਖੇ ਵਗ ਜਾ ਵਗ ਜਾ, ਤੁਹਾਡਾ ਭਣੋਈਆ ਕਹੇ ਜਾ ਸੀ, ਮੈਨੂੰ ਕਿਵੇਂ ਤੋਰ ਦਿੰਦੇ ਸੀ?
ਤੇ ਮੈਂ ਕਦੇ ਤੂੰ ਕਦੇ ਸਾਡੇ ਨਾਲ ਰੁੱਸ ਕੇ ਤੇ ਲੜ ਕੇ ਆਈ ਵੀ ਨਹੀਂ ਸੀ, ਤੂੰ ਤਾਂ ਮਿਲਣ ਹੀ ਆਉਂਦੀ ਸੀ।
ਵੇ ਮੈਂ ਤਾਂ ਦੱਸਦੀ ਨਹੀਂ ਸੀ ਹੁੰਦੀ ਤੁਹਾਨੂੰ ਵੀ ਮੈਂ ਰੁੱਸ ਕੇ ਆਈ ਆਂ।
ਉਹ ਫਿਰ ਉਹ ਤਾਂ ਫਿਰ ਤੇਰੀ ਗਲਤੀ ਸੀ, ਸਾਨੂੰ ਦੱਸਿਆ ਨਹੀਂ ਵੀ ਮੈਨੂੰ ਕੁੱਟਮਾਰ ਕਰਦਾ।
ਲੈ ਉਹ ਜੇ ਦੱਸਣ ਬਹਿ ਜਾ ਫਿਰ ਕਦੋਂ ਘਰ ਵਸੇ? ਘਰ ਨਹੀਂ ਵਸਦੇ ਹੁੰਦੇ ਫਿਰ।
ਫਿਰ ਉਹ ਤਾਂ ਹੁਣ ਜਦੋਂ ਨਿਆਣੀ ਨਾਲ ਹੁੰਦੀਆਂ ਨੇ, ਚਲ ਨਿਆਣੀ ਸਮਝ ਲਾ ਉਹਨੂੰ।
ਤੇਰੇ ਵੇਲੇ ਭੈਣੇ ਟਾਈਮ ਕੁਛ ਹੋਰ ਸੀ, ਹੁਣ ਟਾਈਮ ਕੁਛ ਹੋਰ ਹੈ, ਤੂੰ ਇਹ ਵੀ ਗੱਲ ਸੋਚ।
ਤੂੰ ਮੇਰੀ ਗੱਲ ਸੁਣ ਲੈ, ਘੱਟੇ ਕੁੜੀ ਵੀ ਨਹੀਂ, ਇਹ ਮੂਹਰੇ ਬੋਲਦੀ ਐ, ਕੰਮ ਨਹੀਂ ਕਰਦੀ। ਪਤਾ
ਚਲੋ ਆਪਾਂ ਉਹਨੂੰ ਵੀ ਸਮਝਾਵਾਂਗੇ, ਐ ਨਹੀਂ ਕਹਿੰਦੇ ਵੀ ਆਪਾਂ ਕੱਲੀਆਂ ਇਸੇ 'ਚ ਕਮੀਆਂ ਨੇ, ਉਹਨੂੰ ਵੀ ਸਮਝਾਵਾਂਗੇ।
ਮੈਨੂੰ ਐਂ ਦੱਸ ਭੈਣੇ, ਪਹਿਲਾਂ ਤਾਂ ਤੂੰ ਕੁੜੀ ਦੇ ਕਿਉਂ ਬਾਤ ਪਈ ਹੋਈ ਐ?
ਓਹੋ, ਕਹਿੰਦੀ ਕਿਉਂ ਬਾਤ ਪਈਆਂ ਨਹੀਂ, ਮੈਂ ਐ ਕਹਿੰਦੀ ਐ ਰੋਜ਼ ਰੋਜ਼ ਨਹੀਂ ਵਿਆਹ ਹੁੰਦੇ ਹੁੰਦੇ।
ਹਾਂ, ਉਹ ਤਾਂ ਅਸੀਂ ਵੀ ਮੰਨਦੇ ਆ ਵੀ ਰੋਜ਼ ਵਿਆਹ ਨਹੀਂ ਹੁੰਦੇ ਹੁੰਦੇਗੇ, ਪਰ ਇਹਨੂੰ ਵੀ ਕੰਜਰ ਨੂੰ ਸੁਧਰਨਾ ਚਾਹੀਦਾ ਹੈ।
ਨਾ ਤੁਸੀਂ ਤਾਂ ਉਦੋਂ ਉਹੀ ਬਾਤ ਪੈ ਗਏ ਜਵਾਕ ਦੇ ਆਏ ਨਹੀਂ ਹੈ, ਕੋਈ ਗੱਲ ਐ ਇਹ ਭਲਾ?
ਮੈਨੂੰ ਤਾਂ ਲੱਗਦਾ ਤੇਰੀ ਜਮਾਈ ਨਾਲ ਕੋਈ ਗਿੱਟ ਮਿੱਟ ਕਰ ਰੱਖੀ ਹੈਗੀ ਤੈਂ ਵੀ ਆਪਾਂ ਬਸ ਉਹਨੂੰ ਵਸਾ ਕੇ ਹੀ ਰੱਖਣਾ, ਤੂੰ ਉਹਨੂੰ ਮਾਰ ਦੇ ਜਿਵੇਂ ਮਰਜ਼ੀ ਕਰ ਲੈ।
ਲੈ ਗਿੱਟ ਮਿੱਟ ਕਰ ਰੱਖੀ ਐ। ਤੂੰ ਮੇਰੀ ਗੱਲ ਸੁਣ, ਕੱਲ ਨੂੰ ਚੱਲ ਦੂਰ ਨਾ ਜਾ, ਤੂੰ ਗੁਰਪ੍ਰੀਤ ਤੇ ਲਾ ਲਾ, ਇਹ ਕੋਈ ਮਾੜੀ ਮੋਟੀ ਗੱਲ ਕਰਦੇ ਉਨੀ ਇੱਕੀ ਤੇ ਲੈਣ ਲੱਗ ਜੇ, ਫਿਰ ਇਹਦੇ ਬਾਅਦ ਪੈ ਜਾਣਾ ਹੋ ਜਾ ਕੇ ਸਾਰੇ।
ਜੇ ਭੂਆ ਮੇਰੀ ਜੇ ਗਲਤੀ ਕਰਾਂਗੇ ਫੇਰ ਹੀ ਅਗਲਾ ਕਰੂਗਾ।
ਐ ਕਿਵੇਂ ਬਾਤ ਪਾਏਗਾ? ਜੇ ਉਹਦੇ ਚ ਕੋਈ ਕਸੂਰ ਹੋਊਗਾ ਅਗਲਾ ਫੇਰ ਹੀ ਬੋਲੂਗਾ। ਹਾਂ,
ਕਮਲੇ ਬਗਾਨੇ ਪੁੱਤ ਨੂੰ ਨੀ ਕਹੀਦਾ ਹੁੰਦਾ।
ਨਾਲ ਇਹਦੇ ਕੋਈ ਫਿਰ ਹੋਰ ਤਾਂ ਆਉਂਦਾ ਨਹੀਂ ਬੰਦਾ, ਕੋਈ ਕੱਲਾ ਆ ਜਾਂਦਾ ਇਹ।
ਅਸੀਂ ਉਹਨੂੰ ਅਸੀਂ ਮਾੜਾ ਨਹੀਂ ਕਹਿੰਦੇ, ਅਸੀਂ ਉਹਨੂੰ ਇਹੀ ਕਹਿੰਦੇ ਆ ਵੀ ਭਾਈ ਤੂੰ ਸੁਧਰ, ਆਪਦਾ ਘਰ ਵਸਾ।
ਕੱਲਾ ਆ ਜਾਂਦਾ।
ਮੇਰੀ ਗੱਲ ਸੁਣ ਲੈ, ਪਤਾ ਕੀ ਆ, ਆਕੇ ਕੱਲਾ ਆਇਆ ਕੱਲਾ ਆਇਆ, ਚੱਲ ਕਈ ਵਾਰੀ ਕਹਿ ਤਾ ਹੁਣ ਵੀ ਕੱਲਾ ਵਗ ਜਾਣਾ, ਨਹੀਂ ਕਿਸੇ ਨੂੰ ਕਿਹਾ ਹੋਣਾ, ਫਿਰ ਕਿੱਡੀ ਗੱਲ ਆ ਇਹ।
ਚਲੋ ਕਿਉਂ ਹੁਣ ਤੁਸੀਂ ਆਪਸ
ਆਉਂਦੇ ਹੀ ਨਹੀਂ ਹੋਰ ਕੋਈ।
ਨਸ਼ਾ।
ਵਿੱਚ ਕਿਉਂ ਰੌਲਾ ਪਾਇਆ? ਆਪਾਂ ਪ੍ਰੀਤ ਨੂੰ ਸੱਦ ਲੈਂਦੇ ਆ।
ਆਖਲ ਮੈਂ ਤਾਂ ਕੁੜੀ ਨੂੰ ਸੱਦ ਕੇ ਕੁੜੀ ਨੂੰ
ਹਾਂ, ਸੱਦੋ ਹੁਣ।
ਹਾਂ, ਉਹਦੇ ਨਾਲ ਕਰਦੇ ਆ ਗੱਲਬਾਤ, ਕੀ ਕਹਿੰਦੀ ਆ ਉਹ।
ਪੁੱਛਾਂਗੇ ਪਹਿਲਾਂ ਤਾਂ, ਜੇ ਕੁੜੀ ਦਾ ਇਰਾਦਾ ਹੋਊ ਫੇਰ ਭੇਜਾਂਗੇ।
ਜੇ ਉਹ ਕਹੂਗੀ ਮੈਂ ਵਗ ਜਾਂਦੀ ਆ ਤਾਂ ਆਪਾਂ ਤੋਰ ਦਿਆਂਗੇ, ਨਹੀਂ ਆਪਾਂ ਜਿਵੇਂ ਉਹ ਕਹੂਗੀ ਉਵੇਂ ਕਰਨਾ ਤਾਂ ਆਪਾਂ ਨੂੰ ਉਵੇਂ ਹੀ ਪਊਗਾ।
ਚੱਲ ਸੱਦ ਲਓ ਭਾਈ, ਪੁੱਛ ਲਓ ਕੁੜੀ ਨੂੰ, ਪੁੱਛ ਲਓ।
ਜਾਓ ਬੁਲਾ ਕੇ ਲਿਆ ਤੇਰੀ ਭੈਣ ਨੂੰ।
ਬੁਲਾ ਲਾ। ਚੱਲ ਭੈਣੇ, ਖੜੀ ਹੋ ਜਾ, ਬਾਈ ਬੁਲਾਈ ਚਾਚੇ ਹੋਰੀ।
ਹਾਏ ਵੀਰੇ, ਮੈਂ ਨਹੀਂ ਜਾਂਦੀ ਕਿ ਮੈਨੂੰ ਤਾਂ ਡਰ ਲੱਗਦਾਗਾ।
ਕਿਉਂ?
ਚਾਚੇ ਹੋਰਾਂ ਦਾ ਕੀ ਪਤਾਗਾ ਮੈਨੂੰ ਤੋਰ ਦੇਣ ਨਾਲ।
ਐਂ ਤਾਂ ਨੀ ਤੋਰਨ ਦਾ ਤੇ ਕੱਲੀ ਨੂੰ ਗੱਲ ਰੱਖੀ ਤੋਰਨ ਦੇ ਚਾਚੇ ਵਰਗੇ।
ਵੀਰੇ, ਜਦੋਂ ਮੈਂ ਨਹੀਂ ਜਾਣਾ ਹੈਗਾ।
ਚੱਲ ਤੇਰੇ ਬਾਅਦ ਚੱਲ ਫਿਰ, ਖੜੀ ਚੱਲ।
ਬਾਈ, ਤੁਸੀਂ ਐਂ ਕਿਉਂ ਕਰਦੇ ਹੋਗੇ ਜਦੋਂ ਮੈਂ ਨਹੀਂ ਜਾਣਾਗਾ?
ਮੈਂ ਉਹ ਚੱਲ ਕਹਿੰਦਾ ਮੂਰੇ ਤਾਂ ਵਗ ਜਾ ਤੋਰੇ ਨਾਲ ਲਵੇ ਤਾਂ ਵਗ ਜਾਓ।
ਬਾਈ, ਤੈਨੂੰ ਪਤਾ ਤਾਂ ਹੈਗਾਗਾ ਵੀ ਉਹ ਕਿੰਨਾ ਕਲੇਸ਼ ਕਰਦਾਗਾ।
ਹਾਂ, ਉਹ ਤਾਂ ਪਤਾ ਹੀ ਸਾਨੂੰ ਯਾਰ, ਅਸੀਂ ਤਾਂ ਤੁਹਾਨੂੰ ਤੋਰੀ ਜਾਂਦੇ ਹਾਂ ਭੈਣੇ।
ਇੱਥੇ ਬਹਿ ਜਾ ਕੁੜੇ।
ਤੂੰ ਇੱਥੇ ਬਹਿ ਜਾ ਬਈ।
ਚਾਚਾ ਜੀ, ਮੈਂ ਨਹੀਂ ਜਾਣਾ ਹੈਗਾ।
ਲੈ ਆਖੇ ਚਾਚਾ ਜੀ ਕਹਿੰਦੇ ਮੈਂ ਨਹੀਂ ਜਾਣਾ। ਨਾ ਉਰੇ ਹੁਣ ਤੂੰ ਰਹਿ ਕੇ ਸਾਰੇ ਪਿੰਡ ਦੀ ਭੂਆ ਕਹਾਏਗੀ? ਵਿਆਹੀ ਵਰੀਆਂ ਉਹਦਾ ਘਰ ਸਾ ਜਾ ਕੇ, ਨਾਲੇ ਸਾਡੀ ਨਾ ਇੱਥੇ ਥੂ ਥੂ ਕਰਾ ਪਿੰਡ ਦੇ ਵਿੱਚ।
ਭੂਆ, ਤੂੰ ਤਾਂ ਨਾ ਹੀ ਬੋਲ ਮੇਰੇ ਨਾਲ।
ਨਾ ਕਿਉਂ, ਕੀ ਗੱਲ ਐ? ਕੀ ਗਲਤੀ ਹੋ ਗਈ ਮੈਥੋਂ?
ਤੂੰ ਤਾਂ ਐਵੇਂ ਹੀ ਮੇਰੇ ਤੇ ਪਤਾ ਨਹੀਂ ਕਾਹਤੋਂ ਲੱਗਦੀ ਰਹਿੰਦੀ ਹੈਗੀ।
ਨਹੀਂ ਮੈਂ ਲੱਗਦੀ ਨਹੀਂ ਵੀਰ, ਧੀਆਂ ਆਪਦੇ ਘਰੇ ਹੀ ਵਸਦੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਨਾਲੇ।
ਪ੍ਰੀਤ, ਤੂੰ ਕਿਉਂ ਘਬਰਾਉਣੀ ਆ?
ਮੇਰੀ ਗੱਲ ਸੁਣ ਲੈ, ਇਹਨੂੰ ਸਮਝਾਤਾ ਇੱਕ ਵਾਰੀ ਤਾਂ। ਜੇ ਤੈਨੂੰ ਹੁਣ ਇਹਨੇ ਹੱਥ ਵੀ ਲਾਤਾ, ਇਹਨੂੰ ਕਿਹਾਗਾ ਇਸ ਤੋਂ ਬਾਅਦ ਨਾ ਤਾਂ ਤੈਨੂੰ ਤੋਰਾਂ ਤੇ ਨਾਲ ਇਹਨੂੰ ਮਾਰ ਕੇ ਕਿਸੇ ਪਾਸੇ ਨਾ ਇਹੋ ਜਿਹੇ ਨਾਲ ਜੇ ਸਿੱਟੂਗਾ ਜਿੱਥੇ ਨਾ ਥਾਵੇ।
ਵੀਰੇ, ਤੁਹਾਨੂੰ ਪਤਾ ਤਾਂ ਹੈਗਾ ਇਹ ਕਿੰਨਾ ਕਲੇਸ਼ ਕਰਦਾ। ਉਰੋਂ ਇਹ ਮਾਫੀਆ ਮੰਗ ਕੇ ਵਗ ਜਾਂਦਾ, ਉੱਥੇ ਫੇਰ ਇਹੀ ਕੁਛ ਰੱਖਦਾ ਇਹ।
ਬਸ ਤੈਨੂੰ ਦੱਸਤੀ ਗੱਲ ਵੀ ਜੱਦੇ ਤੇਰੇ ਨੇ ਹੱਥ ਚੱਕਤਾ, ਉਦੋਂ ਦੱਸ ਦੇ, ਉਦੋਂ ਆਉਂ ਇਹਨੂੰ ਬਣਾਉ ਬੰਦਾ। ਤੈਨੂੰ ਦੱਸੀ ਇਹਨਾਂ ਗੱਲ, ਪਹਿਲਾਂ ਇਹ ਪੰਚਾਇਤਾਂ 'ਚ ਮਾਫੀਆ ਮੰਗ ਕੇ ਲੈ ਜਾਂਦਾ ਸੀ ਤੈਨੂੰ ਇਹ। ਮੈਂ ਆਖਿਆ ਨਾ ਕਾਹਨੂੰ ਕਾਹਨੂੰ।
ਦੇਖ ਪ੍ਰੀਤ, ਘਰ ਬਸਾਉਣਾ ਬੰਦੇ ਜਨਾਨੀ ਦੇ ਹੱਥ ਹੁੰਦਾਗਾ। ਤੇ ਨਾਲੇ ਮੈਂ ਦਾਰੂ ਛੱਡਤੀ, ਮੈਨੂੰ 8 ਦਿਨ ਹੋ ਗਏ, ਮੈਂ ਦਵਾਈ ਲਈ ਜਾਨਾ ਗਾ। ਤੇ ਕਿਤੋਂ ਮਰਜ਼ੀ ਲਿਆਵਾਂ ਰਾਸ਼ਨ, ਮੈਂ ਤੈਨੂੰ ਭੁੱਖੀ ਨਹੀਂ ਮਰਨ ਦਿੰਦਾ। ਤੇ ਨਾਲੇ ਹੁਣ ਜੋ ਪਹਿਲਾਂ ਹੋ ਗਿਆ ਉਹਨੂੰ ਭੁੱਲ ਜਾ। ਅੱਜ ਤੋਂ ਬਾਅਦ ਮੈਂ ਦਾਰੂ ਦੇ ਹੱਥ ਨਹੀਂ ਲਾਉਂਦਾ। ਤੇ ਹੁਣ ਤੁਸੀਂ ਮੇਰੇ ਨਾਲ ਤੋਰ ਦਿਓ ਜੀ ਪ੍ਰੀਤ। ਐਵੇਂ ਲੋਕਾਂ ਨੇ ਤਾਂ ਤਮਾਸ਼ਾ ਹੀ ਦੇਖਣਾ ਹੁੰਦਾ ਭੂਆ, ਤੇ ਮੈਂ ਹੁਣ ਉਹ ਨਹੀਂ ਰਿਹਾ। ਅੱਜ ਤੋਂ ਬਾਅਦ ਤੁਹਾਨੂੰ ਕੋਈ ਗਲਤੀ ਦਾ ਮੌਕਾ ਨਹੀਂ ਦਿੰਦਾ।
ਚੱਲ ਵੀਰ, ਤਿਆਰ ਹੋ ਜਾ, ਜਾ ਵਗ ਜਾ ਆਪਦੇ ਘਰੇ।
ਐ ਕਿ ਮੈਂ ਵਗ ਜਾ ਭੂਆ? ਮੈਂ ਨਹੀਂ ਜਾਂਦੀ ਐਵੇਂ ਨਾਲ ਆਇਆ ਇਹਦੇ ਨਾਲ ਕੋਈ।
ਨਹੀਂ, ਇਹਦੇ ਨਾਲ ਤਾਂ ਕੋਈ ਨਹੀਂ ਆਇਆ, ਤੂੰ ਆਈਂ ਦੇਖ ਲੈ, ਮੇਰੀ ਧੀ ਦੀ ਰੀਸ ਕਰ ਲਾ, ਕਿਵੇਂ ਆਪਦੇ ਘਰੇ ਬਸਦੀ ਰਸਦੀ ਆ, ਹੱਸਦੀ ਖੇਡਦੀ ਆ।
ਭੂਆ, ਤੇਰੀ ਧੀ ਦੀ ਰੀਸ ਤਾਂ ਕੌਣ ਕਰ ਲੂਗਾ? ਤੇਰੀ ਧੀ ਵਰਗਾ ਤਾਂ ਕਿਸੇ ਨੂੰ ਬਣਾਵੇ ਨਾ।
ਨਾ ਕੀ ਗੱਲ ਆ? ਨਾਲੇ ਨਾ ਮੂੰਹ ਸੰਭਾਲ ਕੇ ਬੋਲ, ਮੇਰੀ ਧੀ ਤਾਂ ਹੀ ਪਹੁੰਚਦੀ ਆ, ਤੂੰ ਮੇਰੀ ਧੀ ਤਾਂ ਕੀ ਦੇਖ ਲਿਆ?
ਟਕੀ ਰਹਿ ਭੂਆ, ਫਿਰ ਤੂੰ ਕਹੇਂਗੀ ਮੇਰੀ ਇੰਨੇ ਜਣਿਆਂ 'ਚ ਬੇਇੱਜ਼ਤੀ ਕਰਤੀ।
ਨਹੀਂ ਬੇਇੱਜ਼ਤੀ ਕਰਤੀ, ਹੁਣ ਜਾਣ ਦੀ ਮਾਰੀ ਦੇਖ ਲੈ ਕਿਵੇਂ ਕਰਦੀ ਐ ਵੀ ਮੈਂ ਜਾਵਾਂ ਨਾ, ਇੱਥੇ ਹੀ ਬੈਠੀ ਰਹਿ।
ਭੂਆ, ਤੂੰ ਨਾ ਮੂੰਹ ਖੁਲਾ ਮੇਰਾ।
ਨੀ ਕਿਉਂ, ਮੂੰਹ ਖੋਲਣ ਨੂੰ ਕੀ ਹੋ ਗਿਆ ਨੀ?
ਪ੍ਰੀਤ, ਮੈਂ ਤਾਂ ਤੈਨੂੰ ਆ ਕਹਿੰਦਾ ਮੀਂਹ ਪਈ ਜਾਂਦਾ, ਤੂੰ ਰੁੱਕ ਕੇ ਵਗ ਜਾਂਦੀ।
ਬਸ ਵੀਰੇ, ਉਹ ਬੈਠੀ ਹੈਗੀ ਭੂਆ, ਮੈਨੂੰ ਤਾਂ ਉਹਨੂੰ ਦੇਖ ਦੇਖ ਹੀ ਖਿੱਚ ਚੜੀ ਜਾਂਦੀ ਹੈਗੀ।
ਨਾਲ ਨਾ ਇਹਨਾਂ ਫਿਕਰ ਨਾ ਕਰੀ ਵੀ ਤੇਰੇ ਕੋਈ ਮਗਰ ਮੂਹਰੇ ਹੈ ਨਹੀਂਗਾ। ਅਸੀਂ ਨਾ ਤੈਨੂੰ ਦੋ ਬੰਦੇ ਦੇ ਗੱਲ ਕਰਕੇ ਫੇਰ ਹੀ ਭੇਜੂੰਗਾ। ਇਹਦਾ ਤੀਜੇ ਕੁ ਦਿਨ ਆ ਜਾਂਦਾ, ਮੂੰਹ ਚੱਕ ਕੇ ਆਂਦਾ।
ਉਹੀ ਤਾਂ ਗੱਲ ਹੈਗੀ ਵੀਰੇ, ਹਰ ਵਾਰ ਗਲਤੀ ਮੰਨ ਕੇ ਵਗ ਜਾਂਦਾਗਾ, ਉੱਥੇ ਫੇਰ ਉਹੀ ਕੁਛ ਕਰਦਾਗਾ ਇਹ। ਤੇ ਵੀਰੇ, ਉਹ ਸੱਚ ਭਾਬੀ ਕਿੱਥੇ ਹੈਗੀ?
ਭਾਬੀ ਤਾਂ ਤੇਰੇ ਉੱਥੇ ਗਈ ਹੋਈ ਆ, ਆਪਦੇ ਪਿੰਡ ਗਈ ਹੋਈ ਆ। ਕੱਲ ਛੱਡ ਕੇ ਆਈ ਉਹਨੂੰ, ਉਹਦੀ ਮੈਂ ਨਾ ਮੰਮੀ ਬਿਮਾਰ ਹੋ ਰਹੀ ਸੀਗੀ।
ਅੱਛਾ ਅੱਛਾ ਵੀਰੇ।
ਹਾਂ, ਕੱਲ ਨੂੰ ਆ ਜਾਊਗੀ ਬਸ ਉਹ।
ਠੀਕ ਹੈ ਵੀਰੇ।
ਬੜਾ ਬੁਰਾ ਹਾਲ ਆ, ਮੀਂਹ ਯਾਰ ਰੱਬ ਫੇਰ ਨਹੀਂ ਹਟਾਉਂਦਾ। ਪਹਿਲਾਂ ਹੀ ਲੋਕ ਤਾਂ ਡੁੱਬੀ ਜਾਂਦੇ ਨੇ, ਪਸ਼ੂਆਂ ਪਸੇਰਿਆਂ ਦਾ ਬਹੁਤ ਬੁਰਾ ਹਾਲ ਆ ਭਰਾਵਾ। ਆਹ ਮੋਬਾਈਲਾਂ ਇਹਨਾਂ ਤੇ ਵੀਡੀਓ ਤਾਂ ਹਰ ਇੱਕ ਪਾ ਦਿੰਦਾ, ਮੇਰਾ ਸਾਲਾ ਕੋਈ ਮਦਦ ਕਰਨ ਤਾਂ ਮੈਂ ਹੀ ਜਾਂਦਾ ਉੱਥੇ।
ਉਹ ਡੈਡੀ, ਪੈਸੇ ਦੇ ਦੇ।
ਤੂੰ ਭਾਣ ਕੀ ਕਰਨੀ ਐ?
ਉਹ ਚੀਜ਼ੀ ਲੈਣੀ ਯਾਰ, ਦੇ ਦੇ ਨਾ।
ਮੇਰਾ ਸਾਲਾ ਦੋ ਪੈਕਟ ਤਾਂ ਤੂੰ ਪਹਿਲਾਂ ਹੁਣ ਖਾ ਕੇ ਹਟਿਆ।
ਉਹ ਪਾਪਾ ਯਾਰ, ਤੂੰ ਤਾਂ ਬੜਾ ਕੰਜੂਸ ਆ, ਦੇ ਦੇ।
ਉਹ ਮੇਰਾ ਕੋਰ ਕਰ ਲਿਆ, ਤੂੰ ਤਾਂ ਰਾਜਦਾ ਹੀ ਨਹੀਂ ਓਏ।
ਉਹ ਦੇ ਦੇ ਯਾਰ ਪਾਪੇ।
ਹੈ ਨਹੀਂ ਮੇਰੇ ਕੋਲ ਭਾਣ, ਤੇਰੀ ਮਾਂ ਨੂੰ ਪੁੱਛ ਲਈ।
ਉਹ ਦੇ ਨਾ ਯਾਰ ਪਾਪੇ।
ਐਂ ਦਰਖਤਾਂ ਤੇ ਲੱਗਦਾ ਕੰਜਰ ਦੇ ਰੁਪਈਏ।
ਹੋਰ ਦੇ ਦੇ।
ਤੂੰ ਮੋਟਾ ਤਾਂ ਹੁੰਦਾ ਨਹੀਂ ਮੇਰਾ ਸਾਲਾ, ਖਾ ਜਾਂਦਾ ਸਾਰਾ ਦਿਨ ਖਾਣ ਤੇ ਹੀ ਰਹਿਣਾ ਓਏ।
ਉਹ ਦੇ ਦੇ ਯਾਰ, ਫੇਰ ਕੀ ਹੋ ਗਿਆ? ਸੇ ਤੂੰ ਤਾਂ ਬੜਾ ਕੰਜੂਸ ਆ, ਪੈਸੇ ਵੀ ਨਹੀਂ ਦਿੰਦਾ। ਸੋਹਣਾ ਜਵਾਕ ਨੇ ਚੀਜ਼ ਤਾਂ ਖਾਣੀ ਆ।
ਵਿੱਚੋਂ ਦੀ ਚੁੰਦਰੀ ਜੇ ਬੋਲਦੀ ਬਾਲਾਂ ਤੂੰ ਓਏ।
ਉਹ ਦੇ ਯਾਰ ਪਾਪਾ, ਮੈਨੂੰ ਨਹੀਂ ਪਤਾ, ਪੈਸੇ ਦੇ।
ਹੈ ਨਹੀਂ ਭਾਣ ਮੇਰੇ ਕੋਲ ਤਾਂ, ਵਗ ਜਾ।
ਉਹ
ਤੇਰੀ ਮਾਂ ਤੋਂ ਲੈ ਲੈ ਰੁਪਈਏ ਭਾਣ ਮੈਂ ਜਿਹੜੀ ਦੂੰਗੀ।
ਉਹ ਮੰਮੀ, ਪੈਸੇ ਦੇ ਦੇ ਯਾਰ, ਪਾਪਾ ਨੇ ਦਿੱਤੇ ਹੀ ਨਹੀਂ ਯਾਰ, ਉਹਨੂੰ 100 ਵਾਰ ਕਹਤਾ।
ਵੀ ਉਹਦੇ ਕੋਲ ਹੈਗੇ ਤਾਂ ਹੈਗੇ ਸੀ।
ਉਹ ਬਾ ਉਹਨੇ ਦਿੱਤੇ ਹੀ ਨਹੀਂ, ਉਹ ਤਾਂ ਬੜਾ ਕੰਜੂਸ ਹੈਗਾ, ਜਮਾ ਚੱਜਦਾ ਨਹੀਂ ਆਪਣੇ ਆਪ ਬੜਾ ਆ।
ਚੱਲ ਮੈਂ ਦਵਾਉਣੀ ਆ, ਕੋਈ ਨਾ ਤੈਨੂੰ।
ਹਾਂ ਦਵਾ।
ਹਟਿਆ ਘਟਿਆ ਕੁਛ ਨਾ ਕੁਛ ਅੱਗੇ ਨਾਲੋਂ।
ਸੁਣਦੇ ਨੀ ਗੇ?
ਕਿਉਂ, ਹੁਣ ਕੀ ਹੋ ਗਿਆ ਤੈਨੂੰ? ਪਿੱਛੋਂ ਬੋਲ ਕਿਉਂ ਮਾਰਦੀ ਹੁੰਦੀ ਐ?
ਨਹੀਂ, ਇਹਨੇ ਮੁੰਡੇ ਨੇ ਤੇਥੋਂ ਪੈਸੇ ਮੰਗੇ ਸੀ, ਇਹਨੂੰ ਦੇ ਦਿੰਦਾ ਤੂੰ।
ਮੇਰੇ ਕੋਲ ਕਿਹੜੀ ਭਾਣ ਹੈਗੀ? ਨਾਲੇ ਇਹ ਤਾਂ ਰਾਜਦਾ ਹੀ ਨਹੀਂ।
ਬਥੇਰੇ ਪੈਸੇ ਨੇ, ਉਹੀ ਕੰਜੂਸਪਣਾ ਕਰਦਾ ਹੁਣ।
ਤੇ ਬਥੇਰੇ ਆ ਮੇਰੇ ਸਾਲੇ ਨੇ ਅੜਾਉਣੇ ਆ।
ਬੱਗਾ ਤਾਂ ਤੈਨੂੰ ਪੈਸੇ ਦੇ ਕੇ ਗਿਆਗਾ।
ਬੱਗਾ ਹਜੇ ਕਿੱਥੇ ਦੇ ਗਿਆ ਭਾਣ? ਤੈਨੂੰ ਕਿਹਨੇ ਕਹਤਾ ਬੱਗਾ ਪੈਸੇ ਦੇ ਗਿਆ?
ਮੈਨੂੰ ਪਤਾ ਹੈ ਸਾਰਾ ਹੀ।
ਉਹ ਤੈਨੂੰ
ਤੂੰ ਮੇਰੇ ਤੋਂ ਲੁਕੋ ਕੇ ਰੱਖ ਦਾਂਗਾ।
ਹੁਣ ਤਾਂ ਪਾਪਾ ਦੇ ਦੇ ਯਾਰ, ਮੰਮੀ ਨੇ ਵੀ ਕਹਿਤਾ।
ਰੱਖਦਾ।
ਮੇਰੇ ਕੋਲ ਹੈ ਨਹੀਂ ਅੱਜ, ਨਹੀਂ ਮੈਂ ਹੀ ਦੇ ਦਿੰਦੀ ਇਹਨੂੰ ਤੇ ਤੇਥੋਂ ਮੰਗਦਾ ਹੀ ਨਾ।
ਉਹ ਆਈ ਰੁਪਏ ਥੜਾ ਜਾਂਦੇ ਤਾਂ ਅਸੀਂ ਤਾਂ ਚਮੜਾ ਰੱਖਿਆ ਜਵਾਕ ਜੀ ਨੂੰ ਤੂੰ।
ਫਿਰ ਕੀ ਹੋ ਗਿਆ?
ਮੇਰਾ ਸਾਲਾ ਇੱਥੇ ਉਹ ਰਬੜਾ ਜਿਹਾ ਖਾਈ ਜਾਂਦਾ, ਲੈ ਲੈ ਕੇ ਉਹ ਕੀ ਜਾਂਦਾ ਕੁਰਕੁਰੇ ਕਰਕਰੇ, ਜੇ ਕੋਈ ਚੱਜ ਦੀ ਜੀ ਖਵਾ ਲਿਆ ਕਰ ਇਹਨੂੰ, ਫਰੂਟ ਫਰਾਟ ਲਿਆ ਕੇ ਦੇ ਦਿਆ ਕਰ।
ਲਿਆ ਦਿਆ ਕਰ, ਤੇਰੇ ਕੀ ਹੱਥ ਦੁਖਦੇ ਨੇਗੇ?
ਕੋਈ ਨਾ, ਮੈਂ ਲਿਆ ਦੂੰਗਾ। ਚਲ ਬੈਠੋ ਤੂੰ ਅੰਦਰ, ਮੈਂ ਆਪੇ ਲਿਆ ਦੂੰਗਾ।
ਦੇ ਦੇ ਢਾਲੇ ਤੇ ਤਾਂ।
ਬੜਾ ਆ।
ਲੈ, ਉਹੀ ਕੰਮ ਹੈ ਜਿਹੜੇ ਮਿੰਟ 'ਚ ਕਰ ਲੈਨੇ ਆ, ਉਹੀ ਫਿਰੀ ਜਾਂਦੀ ਹੈ, ਕੰਮ ਹੀ ਨਹੀਂ ਨਿਬੜਦੇ। ਉਹ ਤਾਂ ਵਧੀਆ ਹੋਇਆ ਆ ਗਲੋਂ ਗਲਾਮਾ ਲਿਆ। ਮੈਂ ਤਾਂ ਕਹਿੰਦੀ ਨਾ, ਇਹ ਪਰਮਾਤਮਾ ਇਹਦੀ ਮਾਂ ਢਿੱਲੀ ਰਹੇ, ਇਹ ਤਾਂ ਉੱਥੇ ਹੀ ਰਹੇ। ਜਿੱਦੇ ਦੀ ਆਈ ਹੈ ਨਾ ਆ ਜਵਾਕ ਜੀ ਨੇ ਕਦੇ 2 ਰੁਪਈਏ ਨਹੀਂ ਹੱਥ ਧਰੇ ਵੀ ਲੈ ਭੂਆ ਚੱਲ ਜੇ ਇਹ ਉੱਥੇ ਰਹੂ ਤਾਂ ਤਾਂ ਹੀ ਮੇਰੇ ਲੱਗਣਗੇ 2 ਰੁਪਈਏ ਹੱਥ, ਤੇ ਨਹੀਂ ਮੈਨੂੰ ਕੌਣ ਪੁੱਛਦਾ ਹੈਗਾ? ਗਾਜਰਾਂ 'ਚ ਕਹਿੰਦੇ ਨੇ ਕੋਈ ਨਹੀਂ ਪੁੱਛਦਾ। ਨਹੀਂ ਹੁਣ ਭੂਆ ਤੋਂ ਕੀ ਲੈਣਾ ਇਹਨਾਂ ਨੇ? ਹੁਣ ਤੈਨੂੰ ਆਇਆ ਚੱਲ ਕੰਮ ਕੱਟ ਲਿਆ ਆਪਦਾ, ਭੂਆ ਕੌਣ ਹੈ ਤੇ ਅਸੀਂ ਕੌਣ ਹੈ? ਮੈਂ ਤਾਂ ਕਹਿੰਦੀ ਆ ਇਹ ਨੀਲੀ ਛਤਰੀ ਵਾਲਾ ਤਾਂ ਉੱਥੇ ਹੀ ਰਹੇ ਬਸ, ਇਹਦੀ ਮਾਂ ਤਾਂ ਦੌਰਾ ਪਿਆ ਹੀ ਰਹੇ, ਠੀਕ ਹੀ ਨਾ ਹੋਵੇ ਇਹਦੀ ਮਾਂ। ਉਹ ਲੈ ਦਿਮਾਗ 'ਚੋਂ ਗੱਲ ਨਿਕਲ ਗਈ। ਤਾਂ ਗੁਰਪ੍ਰੀਤ ਕਹਿੰਦਾ ਸੀਗਾ, ਕਹਿੰਦਾ ਅੱਜ ਆ ਜੂਗੀ। ਮੈਂ ਤਾਂ ਕਹਿੰਦੀ ਆ ਇਹ ਪਰਮਾਤਮਾ ਜੇ ਨਾ ਹੀ ਆਵੇ ਤਾਂ ਉੱਥੇ ਹੀ ਰਹੇ। ਆ ਕੁੜੀ ਜੀ ਕਹਿੰਦੀ ਅਕੇ ਮੈਂ ਆਉਣੀ ਆ ਆਉਣੀ ਆ, ਮੈਂ ਕਹਿੰਦੀ ਆ ਵੀ ਛੇਤੀ ਆ ਜੇ। ਸਾਰਾ ਦਿਨ ਗਿਆ ਤੇ ਸਾਰੀ ਰਾਤ ਗੁਜ਼ਰ ਗਈ, ਇਹ ਕੁੜੀ ਜੀ ਆਉਣ ਦਾ ਨਾਂ ਹੀ ਨਹੀਂ ਲੈਂਦੀ ਘਰੇ। ਲੈ ਦੱਸ, ਘਰ ਦੀ ਤਾਂ ਸੋਚ ਹੀ ਨਹੀਂ ਇਹਨੂੰ ਜਮਾ। ਮੈਨੂੰ ਆਇਆ ਜੇ ਉਹ ਕਲਮੂਹੀ ਆ ਗਈ ਤਾਂ ਉਹੀ ਗੱਲ ਆ, ਫਿਰ ਸਾਰਾ ਕੁਛ ਹੀ ਸਾਂਭ ਲੂ ਘਰੇ ਆ ਕੇ। ਨਹੀਂ ਲੈ, ਮੈਨੂੰ ਤਾਂ ਐਂ ਲੱਗਦਾ ਮੇਰੀ ਸੁੱਖੀ ਆ ਗਈ ਹੈ। ਮੈਂ ਤਾਂ ਕਿਹਾ ਸੁੱਖੀ ਆ ਗਈ, ਆ ਗਏ ਬਾਲ ਬੂਟਾ, ਹੁਣ ਸਿਆਪਾ ਕੋਲ ਨਹੀਂ। ਮੈਂ ਤਾਂ ਝਾਕਣ ਨੂੰ ਜੀ ਨਹੀਂ ਕਰਦਾ। ਮੈਨੂੰ ਤਾਂ ਐਂ ਸੀ ਵੀ ਮੇਰੀ ਕੁੜੀ ਆ ਗਈ ਤਾਂ ਹੋਰ ਹੀ ਸੱਪ ਨਿਕਲਿਆ ਆ। ਗੇਟ ਤਾਂ ਖੋਲਣਾ ਹੀ ਪਊਗਾ ਹੁਣ।
ਪੈਰੀ ਪੰਨੇ ਭੂਆ ਜੀ।
ਨਾ 4 ਦਿਨ ਹੋਰ ਲਾ ਲੈਂਦੀ ਉੱਥੇ, ਤੇਰੀ ਮਾਂ ਢਿੱਲੀ ਸੀ, ਇੱਥੇ ਦੱਸ ਕੀ ਹੁੰਦਾ ਸੀ।
ਚੱਲ ਆ ਜਾ, ਅੰਦਰ ਆ ਜਾ।
ਚੱਲ ਆ ਜਾ, ਅੰਦਰ ਆ ਜਾ।
ਮੀਂਹ ਬਾਹਲਾ ਸੀ ਅੱਜ।
ਲੈ ਵੀ ਤਾਂ ਰੈਸਟ ਕਰ ਲਾ।
ਬਹਿ ਜਾ ਭੂਆ ਜੀ।
ਕੋਈ ਨਹੀਂ, ਮੈਂ ਤਾਂ ਬੈਠੀ ਬੈਠੀ, ਕੋਈ ਨਹੀਂ। ਮੈਂ ਐਂ ਕਹਿੰਦੀ ਸੀ ਕੁੜੀ ਤੁਹਾਨੂੰ, ਆ ਮੀਂਹ ਚ ਭਿੱਜੇ ਬਿਨਾਂ ਤੁਹਾਨੂੰ ਸਰਿਆ ਨੀਗਾ।
ਆਪਾਂ ਤਾਂ ਫਿਰ ਗੱਡੀ ਤੇ ਆਏ ਆਂਗੇ ਅਸੀਂ।
ਤਾਂ ਹੀ ਤਾਂ ਗੱਡੀ ਲੈ ਗਿਆ ਸੀਗਾ।
ਚੱਲ ਕੋਈ ਨੀ, ਤੂੰ ਮੈਨੂੰ ਐਂ ਦੱਸ ਤੇ ਕਿਵੇਂ ਆ ਤੇਰੀ ਮੰਮੀ ਹੁਣ, ਠੀਕ ਹੈਗੀ?
ਹਾਂ, ਹੁਣ ਤਾਂ ਠੀਕ ਨੇਗੇ।
ਦਵਾਈ ਦੂਈ ਤਾਂ ਖਾਈ ਜਾਂਦੀ ਹੋਣੀ ਹੈ?
ਹਾਂ, ਦਵਾਈ ਤਾਂ ਫਿਰ ਚੱਲੀ ਜਾਂਦੀ ਉਹਨਾਂ ਦੀ।
ਗਈ ਗਵਾਈ 4 ਦਿਨ ਤੂੰ ਹੋਰ ਲਾ ਆਉਂਦੀ, ਮੈਂ ਆਪੇ ਸਾਰ ਲੈਂਦੀ ਘਰੇ।
ਨਾ ਫਿਰ ਮੰਮੀ ਜ਼ਿਆਦਾ ਕਹਿਣ ਲੱਗ ਗਈ, ਕਹਿੰਦੀ ਫਿਰ ਮੈਂ ਹੁਣ ਠੀਕ ਤਾਂ ਹੈਗੀ ਹੈਗੀ ਵੀ ਤੂੰ ਵਗ ਜਾ, ਚੱਲ ਕੁਛ ਨਹੀਂ ਹੁੰਦਾ ਗਾ।
ਉਹ ਐਂ ਤਾਂ ਮਾਮਾ ਕਹਿੰਦੀਆਂ ਹੁੰਦੀਆਂ, ਫਿਰ ਉਹਨੂੰ ਐਂ ਹੋਣਾ ਵੀ ਘਰੇ ਹੈ ਨਹੀਂ ਕੋਈ, ਵੀ ਇਹਦੇ ਭੂਆ ਤੋਂ ਕੰਮ ਧੰਦਾ ਨਹੀਂ ਹੋਣਾ। ਜਦੋਂ ਬਾਗੀ ਗਈ ਸੀ ਤੂੰ ਫਿਰ ਕੀ ਗੱਲ ਸੀਗੀ?
ਚਲੋ ਕੋਈ ਨਾ ਭੂਆ ਜੀ, ਘਰੇ ਤਾਂ ਆਉਣਾ ਹੀ ਸੀਗਾ, ਫਿਰ ਮੈਂ ਇੱਕ ਰਾਤ ਲਾ ਆਈ ਚੱਲ। ਤੇ ਸੁੱਖੀ ਕਿੱਧਰ ਗਈ?
ਉਹ ਸੁੱਖੀ ਤਾਂ ਵਗ ਗਈ ਸੀਗੀ ਨਾ, ਉਹ ਉਹਦੀ ਸਹੇਲੀ ਆ ਕੋਈ ਉੱਥੇ, ਉਹਨੇ ਸੱਦ ਲਈ, ਕਹਿੰਦੀ ਅੱਜ ਮੇਰਾ ਜਨਮ ਦਿਨ ਹੈਗਾ।
ਅੱਛਾ।
ਤੇ ਮੈਨੂੰ ਕਹਿੰਦੀ ਮੈਂ ਆ ਜਾਂਦੀ ਹਾਂ ਕਿ ਹੁਣ ਆ ਜਾਂਦੀ ਹਾਂ ਮਾਂ। ਮੈਂ ਕਿਹਾ ਚੱਲ ਆ ਜੂਗੀ, ਮੈਂ ਵੀ ਇਕੱਲੀ ਜਿਹੀ ਰਹਿ ਗਈ ਸੀ ਬਸ ਘਰੇ ਆਈ ਬੈਠੀ ਜੇ।
ਚਲੋ ਠੀਕ ਹੈ। ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ।
ਭੂਆ, ਚਾਹ ਕਰ ਲਾ।
ਲੈ ਦੇਖ ਲੈ, ਦਾਦੇ ਮੰਗਾਉਣੇ ਨੂੰ ਸ਼ਰਮ ਨਹੀਂ ਆਉਂਦੀ, ਆਖੇ ਭੂਆ ਚਾਹ ਕਰ ਲਾ। ਵੇ ਜਦੋਂ ਤਾਂ ਇਹ ਗਈ ਹੋਈ ਸੀ, ਚੱਲ ਉਹ ਤਾਂ ਮੈਂ ਚਾਹ ਕਰ ਲੈਂਦੀ ਆ, ਹੁਣ ਤਾਂ ਇਹ ਤੋਂ ਕਰਾ ਲਾ। ਜਾ ਕੁੜੇ ਵੀਰ, ਖੜੀ ਹੋ, ਚਾਹ ਬਣਾ ਕੇ ਲਿਆ।
ਚਲੋ ਭੂਆ ਜੀ, ਕਰਕੇ ਲਿਆਉਂਦੀ ਹਾਂ।
ਚੱਲ ਕੱਪੜੇ ਲੀੜੇ ਬਦਲ ਲੂ ਮੈਂ ਕਿਹਾ ਹਜੇ।
ਬੇ ਕੋਈ ਨਹੀਂ, ਬਦਲ ਲੂਗੀ। ਤੈਨੂੰ ਤਾਂ ਭੂਆ ਤੈਨੂੰ ਤਾਂ ਭੂਆ ਦਾ ਬਾਹਲਾ ਹੀ ਲਾਹਾ ਰਹਿੰਦਾ ਵੇ।
ਚਲੋ ਬੈਠ ਜਾਓ, ਕੋਈ ਨਾ ਮੈਂ ਕਰ ਲੈਂਦੀ।
ਹੋਰ ਚਾਚੀ ਕਿਵੇਂ ਆ?
ਵਧੀਆ ਪ੍ਰੀਤ ਵਧੀਆ, ਤੂੰ ਦੱਸ।
ਕੀ ਕਰੀ ਜਾਨੀ?
ਕਿਵੇਂ ਆਉਣਾ ਹੋ ਗਿਆ ਤੇਰਾ? ਮੈਂ ਬਸ ਚਾਹ ਧਰਦੀ ਸੀਗੀ, ਮੈਂ ਕਿਹਾ ਚਾਹ ਬਣਾ ਲਾਂ ਮੈਂ।
ਅੱਛਾ ਅੱਛਾ।
ਹਾਂ, ਬਹਿ ਜਾ ਤੂੰ, ਕੋਈ ਨਾ, ਮੈਂ ਚਾਹ ਧਰਿਆ ਮਾ, ਮਿੱਠਾ ਪਾਇਆ ਮਾ, ਬਹਿ ਜਾ ਕੋਈ ਨਾ।
ਹੁਣ ਮੈਂ ਕਿਵੇਂ ਕਰਾਂ? ਮੇਰਾ ਤਾਂ ਨਾ ਦੋ ਪਾਸੇ ਮਨ ਹੋ ਰਿਹਾ ਹੈਗਾ।
ਕੀ ਗੱਲ ਹੋਈ, ਬੁੜਬੁੜ ਬੋਲੀ ਨਹੀਂ ਆ, ਕੀ ਹੋ ਗਿਆ?
ਚਾਚੀ, ਮੈਨੂੰ ਤਾਂ ਨਾ ਸਮਝ ਨਹੀਂ ਆ ਰਹੀ ਗੀ ਵੀ ਮੈਂ ਕੀ ਕਰਾਂ।
ਹਾਂ ਦੱਸ। ਕਿਵੇਂ?
ਮੇਰਾ ਤਾਂ ਨਾ ਦੋ ਪਾਸੇ ਮਨ ਹੋਇਆ ਪਿਆ ਗਾ। ਇੱਕ ਤਾਂ ਮੈਨੂੰ ਐ ਹੋਇਆ ਪਿਆ ਵੀ ਮੈਂ ਵਗ ਜਾਂ ਸਹੁਰੇ, ਫਿਰ ਤੈਨੂੰ ਪਤਾ ਚਾਚੀ ਉੱਥੇ ਜਾ ਕੇ ਫੇਰ ਉਹੀ ਕੰਜਰ ਕਲੇਸ਼ ਕਰਦਾਗਾ।
ਮੇਰੀ ਗੱਲ ਸੁਣ, ਅਸੀਂ ਹੁਣ ਤਾਂ ਘਰ 'ਚ ਵੱਡੇ ਆ ਭਾਈ, ਸਾਡਾ ਸਮਝਾਉਣ ਦਾ ਫਰਜ਼ ਬਣਦਾ ਜਵਾਕਾਂ ਨੂੰ। ਤੂੰ ਕੇਰਾ ਉਹਨੂੰ ਇੱਕ ਮੌਕਾ ਹੋਰ ਦੇ ਦੇ, ਜੇ ਉਹ ਸੰਭਲ ਗਿਆ ਤਾਂ ਠੀਕ ਹੈ, ਨਹੀਂ ਭਾਈ ਦੁਬਾਰੇ ਆਪਾਂ ਨਿਮੇੜ ਦਾਂਗੇ ਉਹਦੇ ਨਾਲ।
ਚਾਚੀ ਮੌਕੇ ਤਾਂ ਬਾਲੇ ਦੇ ਕੇ ਦੇਖ ਲਏ, ਆ ਹੁਣ ਲਿਜਾਣ ਨੂੰ ਕਹਿੰਦਾਗਾ।
ਚੱਲ ਕੋਈ ਨਾ, ਕੇਰਾ ਫਿਰ ਹੁਣ ਉਹ ਆਇਆਗਾ, ਉਹਨੇ ਮਾਫੀਆਂ ਵੀ ਮੰਗ ਲਈਆਂ ਹੈ, ਨਿੰਮ ਵੀ ਗਿਆ ਸਾਰਿਆਂ ਦੇ ਸਾਹਮਣੇ। ਤੈਨੂੰ ਵੀ ਪਤਾ ਘਰੋਂ ਜਮਾਈ ਨੂੰ ਆਪਾਂ ਖਾਲੀ ਕਿਵੇਂ ਮੋੜ ਦਾਂਗੇ।
ਹੁਣ ਕੀ ਕਰਾਂ ਚਾਚੀ, ਇੱਥੇ ਆ ਕੇ ਤਾਂ ਉਹ ਸਾਰਿਆਂ ਤੋਂ ਗਲਤੀਆਂ ਮੰਨਣ ਲੱਗ ਜਾਂਦਾਗਾ, ਉੱਥੇ ਜਾ ਕੇ ਫੇਰ ਉਹੀ ਲੱਛਣ ਕਰਦਾ। ਨਾ ਤਾਂ ਚਾਚੀ ਉਹ ਨਸ਼ੇ ਛੱਡਦਾ।
ਹੁਣ ਕਰਿਆ ਵੀ ਕੀ ਜਾਵੇ ਪੁੱਤ, ਜੇ ਸਾਡੇ ਕੋਲ ਸਾਰੇ ਹੋਵੇ ਤਾਂ ਅਸੀਂ ਉਹਦਾ ਕੁਝ ਕਰ ਵੀ ਦਈਏ, ਉਹਨੂੰ ਕੁੱਟ ਵੀ ਦਈਏ, ਉਹਦੀ ਇੱਕ ਅੱਧੀ ਲੱਤ ਬਾਂਹ ਵੀ ਤੋੜ ਦਈਏ, ਔਖਾ ਤਾਂ ਤੈਨੂੰ ਹੋ ਜਾਊਗਾ। ਅਸੀਂ ਤਾਂ ਐਂ ਕਹਿੰਦੇ ਵੀ ਕਾਹਨੂੰ ਭਾਈ ਆਪਦਾ ਘਰ ਵਸਾ ਲਓ, ਚੰਗੀ ਗੱਲ ਹੈਗੀ, ਉਹਨੂੰ ਕਮਲੇ ਨੂੰ ਆਉਣੀ ਚਾਹੀਦੀ ਹੈ। ਮੇਰੀ ਗੱਲ ਸੁਣ ਲੈ ਧੀਏ, ਜੇ ਐਤਕੀ ਵਗ ਜਾ ਉਹਦੇ ਨਾਲ, ਕੋਈ ਨਾ ਤੈਨੂੰ ਤੋਰ ਦਿਆਂਗੇ, ਤੂੰ ਦੇਖ ਲੈ ਇੱਕ ਅੱਧਾ ਦਿਨ, ਜੇ ਤੈਨੂੰ ਚੰਗਾ ਲੱਗਦਾਗਾ ਉੱਥੇ ਤੂੰ ਰਹੀਂ, ਨਹੀਂ ਆਪਦਾ ਚੁੱਪ ਕਰਕੇ ਆ ਜੀ, ਬਸ ਫੇਰ ਆਪਾਂ ਉਹਦੇ ਨਾਲ ਨਿਬੇੜ ਹੀ ਦੇਵਾਂਗੇ।
ਹੁਣ ਚਾਚੀ ਤੁਸੀਂ ਐਂ ਦੱਸੋ, 8 ਦਿਨ ਕਹਿ ਰਹੇ ਸੀ ਵੀ 8 ਦਿਨ ਹੋ ਗਏ ਦਾਰੂ ਛੱਡੀ ਨੂੰ, 8 ਦਿਨ ਦੱਸੋ ਕਿੰਨੇ ਕੁ ਹੁੰਦੇ ਨੇਗੇ?
8 ਦਿਨਾਂ ਦੀ ਕੀ ਗੱਲ ਹੈਗੀ, ਇੱਥੇ ਤਾਂ ਲੋਕ ਸਾਲ ਸਾਲ ਦਾ ਗੈਪ ਪਾ ਦਿੰਦੇ ਨੇ ਤਾਂ ਨਹੀਂ ਛੱਡਦੇ ਹੈਗੇ, ਉਹ ਤਾਂ ਫੇਰ ਵੀ 8 ਦਿਨ ਨੇ। ਕੋਈ ਨਾ ਤੂੰ ਕੇਰਾਂ ਦੇਖ ਲੈ ਪੁੱਤ, ਨਾ ਨਹੀਂ ਕਰੀਦੀ ਹੁੰਦੀ।
ਚਲੋ ਠੀਕ ਹੈ ਚਾਚੀ, ਤੁਹਾਡੇ ਕਹਿਣੇ ਤੇ ਕੋਈ ਗੱਲ ਨਹੀਂ ਜੀ, ਇੱਕ ਵਾਰ ਜਾ ਕੇ ਦੇਖ ਲੈਣੀ ਆ ਜੀ।
ਹਾਂ, ਬਾਕੀ ਕੋਈ ਨਾ, ਫਿਰ ਤੇਰਾ ਚਾਚਾ ਆਉਂਦਾ, ਮੈਂ ਉਹਦੇ ਨਾਲ ਗੱਲ ਕਰ ਲੂੰਗੀ।
ਠੀਕ ਹੈ ਜੀ।
ਠੀਕ ਹੈ ਨਾ? ਇਹ ਤਾਂ ਫਿਰ ਕਰਨਾ ਪਊਗਾ ਇੱਕ ਦਿਨ ਹੀਲਾ।
ਨਾ ਕੋਈ ਨਾ ਚਾਚੀ।
ਹਾਂ।
ਮੀਤ।
ਹਾਂਜੀ।
ਉਹ ਮੈਨੂੰ ਚਾਬੀ ਲੱਭ ਕੇ ਦੇ ਯਾਰ ਉਹਦੀ ਅਲਮਾਰੀ ਦੀ।
ਉੱਥੇ ਤਾਂ ਪਈ ਹੈ ਜੀ।
ਚਾਚਾ ਪੈਸੇ ਮੰਗੀ ਜਾਂਦਾ, ਮੈਂ ਪੈਸੇ ਦੇਣੇ ਆਗੇ ਪਹਿਲੇ ਤੋਂ।
ਓਏ ਉੱਥੇ ਫੋਟੋ ਕੋਲ ਤਾਂ ਪਈ ਹੈ, ਮੈਂ ਉੱਥੇ ਰੱਖ ਕੇ ਗਈ ਸੀ।
ਮੈਨੂੰ ਨਹੀਂ ਸਹੀ ਸੂਈ ਹੈਗੀ ਉੱਥੇ, ਭਾਲ ਕੇ ਦੇ ਕਿੱਥੇ ਧਰੀ ਆ।